ਨਾ ਮਲੇਰਕੋਟਲੇ ਤੋਂ ਮੇਥੀ ਵੇਚਣ ਆਉਂਦਾ ਹੁੰਦਾ ਸੀ ਇੱਕ ਖੁਸ਼ੀ ਮੁਹੰਮਦ ਬੰਦਾ।
ਜੀ।
ਉਦੋਂ ਮੈਨੂੰ ਲੱਗਦਾ ਅਸੀਂ 5-7 ਸਾਲਾਂ ਦੇ ਹੋਵਾਂਗੇ ਤੇ ਉਹ ਮੇਰੇ ਦਾਦੇ ਕੋਲੇ ਗੱਲਾਂ ਕਰਦਾ ਸੀ, ਬੱਕਰੀਆਂ ਦਾ ਬਖਤਗੜ੍ਹ ਹੈ।
ਹਾਂਜੀ।
ਤੇ ਬਜ਼ੁਰਗ ਦਾ ਨਾਂ ਕਹਿੰਦਾ ਵੀ ਸਿਲੇਮਾਨ ਆ, ਦੂਰੋਂ ਐਂ ਲੱਗਦਾ ਜਿਵੇਂ ਝੋਟੀਆਂ ਆਉਂਦੀਆਂ ਹੁੰਦੀਆਂ। ਨਹੀਂ, ਆਮ ਅਗਲਾ ਕਹਿ ਦਿੰਦਾ ਵੀ ਥਾਲੀ 'ਚ ਪਾਣੀ ਪਾ ਕੇ ਬਹਿ ਜਾ ਤੇ ਹਿਲਦਾ ਨਹੀਂ। ਕੱਲੀ ਅਲੀ ਸ਼ੇਰ ਦੀ ਘੋੜੀ ਸੀ, ਨਹੀਂ ਹਿਲਦਾ ਸੀ।
ਅੱਛਾ।
ਜਦੋਂ ਉੱਤੇ ਬਹਿ ਜਾਂਦੇ। ਤੇ ਅਲੀ ਸ਼ੇਰ ਇੱਕ ਇਹੋ ਜਿਹਾ ਇਨਸਾਨ ਸੀ, ਜੇ ਐਂ ਆਇਆ ਇੱਧਰ ਦੀ ਜਾਊਗਾ, ਦੁਸ਼ਮਣੀ ਬਾਹਲੀ ਸੀ।
ਅੱਛਾ।
ਠੀਕ ਹੈ।
ਅੱਛਾ।
ਜਿੰਨੀ ਮਰਜ਼ੀ ਮੋਕ ਲੱਗੀ ਹੋਵੇ ਜਾਨਵਰ ਨੂੰ, ਇਹਦੇ 20 ਫੁੱਲ ਕੁੱਟ ਕੇ, ਮਾੜੇ ਜਿਹੇ ਗਿੱਲੇ ਕਰਕੇ ਨਾ, ਫਿਰ ਰਗੜਾ ਜਿਹਾ ਲੱਗ ਕੇ ਬਣ ਜਾਂਦਾ ਘੋਲਗਾ ਜਿਹਾ।
ਹਾਂ, ਅੱਛਾ, ਹਾਂ।
ਫਿਰ ਮਾੜੇ ਜਿਹੇ ਦਾਣੇ ਚ ਲਾ ਕੇ ਜਾਨਵਰ ਦੇ ਮੂਹਰੇ ਰੱਖ ਦੇ।
ਅੱਛਾ।
ਬੱਕਰੀ ਜਿਹੜੀ ਨਹੀਂ ਰਹਿੰਦੀ, 15-20 ਫੁੱਲ ਦਿੰਦਾ ਰਵੇ 3-4 ਦਿਨ ਲਗਾਤਾਰ।
ਅੱਛਾ, ਸਹੀ ਹੈ।
ਸ਼ੌਂਕ ਗਰੀਬ ਦਾ ਹੁੰਦਾ, ਜਦੋਂ ਗਰੀਬ ਕੋਲੇ ਚੰਗੀ ਚੀਜ਼ ਚੱਕੀ ਹੁੰਦੀ ਹੈ ਨਾ।
ਹਾਂ।
ਹੁਣ ਤੇਰੇ ਕੋਲੇ ਫਰਜ਼ ਕਰ ਖੁੰਡਾ ਚੱਕਾ ਹੈ, ਤੇ ਭਲਾ 20 ਲੱਖ ਦੀ ਗੱਡੀ 'ਚ ਬੰਦਾ ਜਾਂਦਾ ਹੈ। ਜਦੋਂ ਕੇਰਾਂ ਨਿਗਾਹ ਪੈ ਗਿਆ ਗਾਂਹ, ਭਲਾ ਕਾਸੇ ਦੇ ਵਿੱਚ ਵੱਜੇ, ਅਗਲਾ ਕੋਈ ਟੁੱਟ ਪੈਣਾ ਲਈ, ਪਤਾ ਨਹੀਂ ਕਿੱਥੋਂ ਪਤਾ ਨਹੀਂ ਕਿੱਥੋਂ ਬਣਾਇਆ ਹੋਣਾ, 6 ਕਿਲੋਮੀਟਰ ਹੀ ਸੋਚਦਾ ਜਾਂਦਾ ਇਕੱਲਾ ਹੀ।
ਹਾਂ, ਕਿੱਥੋਂ ਬਣਾ। ਹਾਂਜੀ ਬਾਈ ਦੋਸਤੋ, ਆਪਾਂ ਆਏ ਸੀਗੇ ਬਾਈ ਅੱਜ ਦਬੜੀ ਖਾਨੇ ਤੇ ਬਾਈ ਰਣਜੀਤ ਨੇ ਜਿਹੜੇ ਪੁਰਾਣੇ ਆਪਣੇ ਸਾਥੀ ਬੇਲੀ ਆ ਹਨਾ, ਬੱਕਰੀਆਂ ਵਾਲੇ ਛੇੜੂ ਬੰਦੇ, ਆਜੜੀ ਭਰਾ ਪੁਰਾਣੇ ਆਪਣੇ, ਸਾਰਿਆਂ ਦਾ ਇੱਥੇ ਇਕੱਠ ਰੱਖਿਆ ਸੀਗਾ, ਪੂਰੀ ਮਹਿਫਲ ਲੱਗੀ ਆ।
ਪਿੱਛੇ ਆ ਜਾਓ ਕੋਈ।
ਤੇ ਬਾਈ ਨਾਲ ਆਜੋ ਗੱਲਾਂ ਬਾਤਾਂ ਕਰਦੇ ਆ। ਸਾਰੇ ਬੰਦੇ ਤੁਹਾਨੂੰ ਮਿਲਾਏ ਆ, ਪਹਿਲਾਂ ਉਹਨਾਂ ਨਾਲ ਆਪਾਂ ਮੁਲਾਕਾਤ ਕਰਾਈ ਆ ਤੇ ਹੁਣ ਬਾਈ ਰਜਿੰਦਰ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਧੰਨਵਾਦ ਬਾਈ ਪਹਿਲਾਂ ਤਾਂ ਆਹ ਪ੍ਰੋਗਰਾਮ ਦੇ ਰੱਖਣ ਲਈ ਹਨਾ, ਇੰਨੇ ਵਧੀਆ ਬੰਦੇ ਤੁਸੀਂ ਮਿਲਾਏ ਆ, ਸਾਰਿਆਂ ਨੂੰ ਇੱਥੇ ਇਕੱਠੇ ਕੀਤਾ, ਬਹੁਤ ਬਹੁਤ ਧੰਨਵਾਦ ਕਰਦੇ
ਤੇਰਾ ਵੀ ਧੰਨਵਾਦ ਭਰਾਵਾ, ਤੇ ਜਿਹੜੇ ਆਏ ਆ ਉਹਨਾਂ ਦਾ ਵੀ ਧੰਨਵਾਦ। ਸਾਡਾ ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ।
ਹਾਂਜੀ, ਤੇ ਪਹਿਲਾਂ ਵਾਲੀ ਵੀਡੀਓ ਤੁਹਾਡੀ ਬਹੁਤ ਚੱਲੀ ਸੀ, ਬਹੁਤ ਪਿਆਰ ਦਿੱਤਾ, ਜਿਹੜੀ ਕਣਕ 'ਚ ਬੱਕਰੀਆਂ ਛੱਡੀਆਂ ਸੀਗੀਆਂ।
ਕੋਈ ਨਹੀਂ, ਗਾਂਹ ਵੀ ਨਹੀਂ, ਗਾਂਹ ਨੂੰ ਵੀ ਛੱਡਾਂਗੇ ਕਣਕ 'ਚ ਆਪਾਂ।
ਹਨਾ। ਤੇ ਹੋ ਅੱਜ ਕੱਲ ਦੱਸਿਓ ਫਿਰ ਕੀ ਕੁਛ ਚੱਲਦਾ ਹੁਣ? ਇਹ ਇਕੱਠ ਰੱਖਣ ਦਾ
ਅੱਜ ਤਾਂ ਇਹੀ ਕੁਛ ਚੱਲਦਾ ਵੀ ਸਦਾ ਬਗਾਨਿਆਂ ਮੋਢਿਆਂ ਉੱਤੇ ਰੱਖ ਕੇ ਚੱਲਦੀਆਂ ਨਹੀਂ ਬੰਦੂਕਾਂ, ਸ਼ੇਰਾਂ ਨੇ ਕਦੇ ਰਾਹ ਨਹੀਂ ਬਦਲੇ, ਸੁਣ ਗਿੱਦੜਾਂ ਦੀਆਂ ਕੂਕਾਂ।
ਹਾਂਜੀ।
ਤੇ ਤੂੰ ਦੱਸ ਹੁਣ ਕੀ ਪੁੱਛਣਾ?
ਪੁੱਛਣਾ ਤਾਂ ਆਪਾਂ ਇਹੀ ਹੈ ਵੀ ਅੱਜ ਜਿਹੜਾ ਇਕੱਠ ਰੱਖਿਆ ਇਹਦਾ ਕੀ ਮਕਸਦ ਸੀਗਾ?
ਇਕੱਠ ਸਾਰੇ ਬੱਕਰੀਆਂ ਵਾਲੇ ਹੀ ਰੱਖੇ ਆ।
ਹਾਂਜੀ।
ਵੀ ਇਹ ਤਕਰੀਬਨ ਸਾਰੇ ਐ ਨਹੀਂ ਵੀ ਜਿਹੜਾ ਕੱਲ ਫਾਰਮ ਖੋਲ ਕੇ ਕਹਦੇ ਮੈਂ ਤਾਂ ਆਹ ਬਣ ਗਿਆ ਤੇ ਮੈਂ ਆਹ ਬਣ ਗਿਆ, ਜੱਦੀ ਪੁਸ਼ਤੀ ਬੱਕਰੀਆਂ ਵਾਲੇ ਆ ਸਾਰੇ। ਠੀਕ ਹੈ ਨਾ? ਉਹ ਰੂਪਾ ਤੇਰੇ ਕੋਲੇ ਬੋਲਿਆ ਨਹੀਂ, ਉਹਨੂੰ ਠੱਗਾਂ ਦੀਆਂ ਹਿਸਟਰੀਆਂ ਬਹੁਤ ਪਤਾ ਸੀ।
ਅੱਛਾ।
ਜਿਹੜਾ ਉਹ ਮਾੜੀ ਮੁਸਤਫਾ ਵਾਲਾ ਸੀ ਨਾ, ਉਹ ਬੋਲਿਆ ਨੀ, ਉਹਨੂੰ ਠੱਗਾਂ ਬਾਰੇ ਬਹੁਤ ਪਤਾ ਸੀ।
ਹਾਂ, ਹਾਂ, ਹਾਂ। ਅੱਛਾ, ਅੱਛਾ।
ਵੀ ਕਿਹੜੇ ਨੇ ਕਿਵੇਂ ਠੱਗੀ ਮਾਰੀ, ਕਿਹੜੇ ਨੇ ਕਿਵੇਂ ਮਾਰੀ ਤੇ ਕਿਵੇਂ ਭੁੰਜੇ ਲਹਿ ਗਏ ਤੇ ਕਈ ਵਿਚਾਰੇ ਗਾਂਹ ਨੰਗ ਕਰਤੇ। ਠੀਕ ਹੈ ਨਾ? ਇਹ ਤਕਰੀਬਨ ਜਿੰਨੇ ਵੀ ਇੱਥੇ ਬੰਦੇ ਆ ਸਾਰੇ, ਭਲਾ ਇਹ ਦੋ ਭਰਾ ਘੋੜੀਆਂ ਵਾਲੇ ਆ ਜਾਂ ਕੋਈ ਬੱਕਰੀਆਂ ਵਾਲੇ ਆ, ਇਹ ਸਾਰੇ ਖਾਨਦਾਨੀ ਹੀ ਆ।
ਠੀਕ ਹੈ, ਜਿੰਨਾ ਪੀੜ੍ਹੀਆਂ ਤੋਂ ਕੰਮ ਆ।
ਹਾਂ, ਜਿੰਨੇ ਵੀ ਇੱਥੇ ਆਏ ਆ, ਸਾਰਿਆਂ ਦਾ ਵਧੀਆ ਆਪੋ ਆਪਣਾ ਹੀ ਕੰਮ ਆ, ਆਪੋ ਆਪਣੇ ਪੈਰਾਂ ਤੇ ਹੀ ਖੜੇ ਆ। ਠੀਕ ਹੈ ਨਾ?
ਜੀ, ਜਿਵੇਂ ਬਾਪੂ ਜੀ ਨੇ ਦੱਸਿਆ ਹਨਾ, ਬਖਤਗੜ੍ਹ ਜਿਹੜਾ ਇਹਨਾਂ ਦੀ ਲਾਈਨ ਚੱਲਦੀ ਆ, ਤੇ ਇਹਨਾਂ ਨੇ ਆਪਦੇ ਬਾਰੇ ਥੋੜਾ ਦੱਸਿਆ, ਤੁਸੀਂ ਥੋੜਾ ਦੱਸਿਓ ਸ਼ਾਰਟ ਦੇ ਵਿੱਚ। ਜਿਹੜੀ ਬਖਤਗੜ੍ਹ ਵਾਲੀ ਲਾਈਨ ਸੀ, ਬੱਕਰੀਆਂ ਅੱਜ ਵੀ ਬਹੁਤ ਲੋਕਾਂ ਕੋਲ ਆ, ਪਰ ਕੋਈ ਨਾਂ ਨਹੀਂ ਲੈਂਦਾ ਹਨਾ, ਜਾਂ ਕਿਸੇ ਨੂੰ ਪਤਾ ਨਹੀਂਗਾ। ਥੋੜਾ ਬਖਤਗੜ੍ਹ ਲਾਈਨ ਬਾਰੇ ਦੱਸੋ ਲੋਕਾਂ ਨੂੰ, ਫਿਰ ਆਪਾਂ ਅਗਲੀ ਗੱਲ।
ਸਾਡੇ ਨਾ ਮਲੇਰਕੋਟਲੇ ਤੋਂ ਮੇਥੀ ਵੇਚਣ ਆਉਂਦਾ ਹੁੰਦਾ ਸੀ ਇੱਕ ਖੁਸ਼ੀ ਮੁਹੰਮਦ ਬੰਦਾ।
ਜੀ।
ਉਦੋਂ ਮੈਨੂੰ ਲੱਗਦਾ ਅਸੀਂ 5-7 ਸਾਲਾਂ ਦੇ ਹੋਵਾਂਗੇ ਤੇ ਉਹ ਮੇਰੇ ਦਾਦੇ ਕੋਲੇ ਗੱਲਾਂ ਕਰਦਾ ਸੀ, ਬੱਕਰੀਆਂ ਦਾ ਬਖਤਗੜ੍ਹ ਹੈ।
ਹਾਂਜੀ।
ਤੇ ਬਜ਼ੁਰਗ ਦਾ ਨਾਂ ਕਹਿੰਦਾ ਵੀ ਸਿਲੇਮਾਨ ਆ, ਦੂਰੋਂ ਐਂ ਲੱਗਦਾ ਜਿਵੇਂ ਝੋਟੀਆਂ ਆਉਂਦੀਆਂ ਹੁੰਦੀਆਂ।
ਅੱਛਾ।
ਉਸ ਟਾਈਮ।
ਠੀਕ ਹੈ।
ਤੇ ਹੁਣ ਮੇਰੀ ਉਮਰ ਵੀ ਮੈਨੂੰ ਲੱਗਦਾ 45 ਸਾਲ, 48 ਸਾਲ ਦੀ ਹੋ ਗਈ।
ਹਾਂਜੀ।
ਤੇ 40 ਸਾਲ ਤਾਂ ਮੈਨੂੰ ਹੋ ਗਏ ਸੁਣਦੇ ਨੂੰ ਬਖਤਗੜ੍ਹ ਵਾਲਿਆਂ ਦਾ ਨਾਂ। ਵੀ ਜਿਵੇਂ ਕੁਲਦੀਪ ਮਾਣਕ ਨੇ ਇੱਕ ਟਿੱਬਿਆਂ ਦੇ ਉੱਤੇ ਚੜ੍ਹਾ ਕੇ ਕਲੀਆਂ ਦਾ ਵਾਰਸ ਵਾਲਾ ਗੱਡਾ ਜਾ ਕੇ ਇੱਕ ਲੈਵਲ ਲਾਤਾ, ਉੱਥੋਂ ਤੀਕ ਹੋਰ ਨਹੀਂ ਪਹੁੰਚਦਾ।
ਨਹੀਂ ਪਹੁੰਚਦਾ।
ਜਿੱਥੋਂ ਤੀਕ ਇਹਨਾਂ ਨੇ ਆਪਦਾ ਬੱਕਰੀਆਂ ਦਾ ਜਾ ਕੇ ਲੋਹਾ ਮਨਾਤਾ, ਉੱਥੋਂ ਤੀਕ ਵੀ ਹੋਰ ਨਹੀਂ ਕੋਈ ਪਹੁੰਚਦਾ। ਆਪਣੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਪਹਿਲਾਂ ਚੰਬੀਆਂ ਘੋੜੀਆਂ ਤੋਂ ਨੁਕਰੀਆਂ ਬਣੀਆਂ। ਪੰਜਾਬ, ਹਰਿਆਣਾ, ਰਾਜਸਥਾਨ।
ਜੀ।
ਠੀਕ ਹੈ ਨਾ? ਉਹਦਾ ਜਿਹੜਾ ਭਾਨੇ ਵਾਲਾ ਘੋੜਾ ਪਹਿਲੋਂ ਪਹਿਲ ਪੰਜਾਬ ਦੇ ਵਿੱਚ ਆਇਆ, ਉਹ ਬਥੇਰਿਆਂ ਨੇ ਲਿਆ, ਫੇਰ ਬਥੇਰਿਆਂ ਨੇ ਮੋੜਤਾ। ਪਰ ਆਹ ਬੰਦਾ ਨੇ ਜਦੋਂ ਲੈ ਲਿਆ, ਇਹਨਾਂ ਨੇ ਮੋੜਿਆ ਨਹੀਂ।
ਜਿਹੜਾ ਅਬੋਹਰ ਵਾਲਾ ਸੀ ਉਹ?
ਨਾ, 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 ਭਾਨੇ ਵਾਲੇ ਘੋੜੇ ਤੋਂ ਗੇਮ ਸਟਾਰਟ ਵੱਢ ਖਾਣਾ ਘੋੜਾ ਸੀ।
ਜਿਹੜਾ ਵੱਢ ਖਾਣਾ, ਵੱਢ ਖਾਣਾ। ਵੱਢ ਖਾਣਾ।
ਉਹ ਇਹਨਾਂ ਕੋਲੇ ਆਇਆ ਸੀ।
ਅੱਛਾ।
ਇਹ ਦੋਨੇ ਭਰਾ ਜਦੋਂ ਉਹਨੂੰ ਘੋੜੀ ਤੇ ਛੱਡਦੇ ਸੀ ਤੇ ਸ਼ਾਇਦ ਪਸਾੜੀਆਂ ਵੀ ਨਾ ਖੋਲ੍ਹਦੇ, ਇੱਕ ਉਧਰੋਂ ਭਰਾ ਫੜ ਲੈਂਦਾ, ਇੱਕ ਦੂਜਾ, ਉਵੇਂ ਹੀ ਛੱਡ ਦਿੰਦੇ ਸੀ। 96 ਚ ਮੈਂ ਇਹਨਾਂ ਦੀ ਕਿੱਕਰ ਦੇ, ਕਿੱਕਰ ਸੀ ਕਿ ਉਹ ਟਾਹਲੀ ਸੀ?
ਕਿੱਕਰ ਸੀ।
96 ਦੇ ਵਿੱਚ ਉਹ ਦੁਆਗੇ ਪਾ ਕੇ ਐ ਬੰਨ੍ਹਿਆ, ਨੱਕ ਉੱਤੋਂ ਦੀ ਸੰਗਲ, ਪਸਾੜੀਆਂ ਲੱਗੀਆਂ। 96 ਚ ਮੈਂ ਆਪ ਵੇਖਿਆ ਉਹ ਘੋੜਾ।
ਅੱਛਾ।
ਕੱਲੇ ਇਹੀ ਬੰਦੇ ਸੀ ਜਿਨ੍ਹਾਂ ਨੇ ਰੱਖ ਲਿਆ, ਤੇ ਨਹੀਂ ਤਾਂ ਹਰੇਕ ਪੈਰੀਂ ਹੱਥ ਲਾ ਕੇ ਭਾਨੇ ਨੂੰ ਮੋੜਦਾ ਸੀ।
ਤੁਸੀਂ ਉਹਦੇ ਫਿਰ ਲਏ ਸੀ, ਬੱਚੇ ਬੁੱਚੇ ਲਏ ਇਹਨਾਂ ਨੇ?
ਯਾਰ, ਮੁੱਢ ਹੀ ਉਹ ਆ ਪੰਜਾਬ ਦੇ ਵਿੱਚ ਨੁਕਰੀਆਂ ਘੋੜੀਆਂ ਦਾ।
ਅੱਛਾ।
ਉਹਦੀਆਂ ਚੰਬੀਆਂ ਜਿੰਨੀਆਂ ਘੋੜੀਆਂ ਸੀ, ਲੰਮੀਆਂ ਵੀ ਬਹੁਤ ਸੀ। ਉਦੋਂ ਬਾਅਦ ਦੋ ਘੋੜੀ ਤੇ ਘੋੜਾ ਹੋਏ ਆ, ਇੱਕ ਤਾਂ ਗੋਗੇ ਕੋਲੇ ਸੀ, ਇੱਕ ਕਿੱਕਰ ਵਾਲੀ ਲੱਭੂ, ਜਿਹੜਾ ਸਾਹਿਬਾ ਮਿਰਜ਼ੇ ਫਿਲਮ ਦੇ ਵਿੱਚ ਪਹਿਲਾ ਤੀਰ ਵੱਜਦਾ ਲੱਭੂ ਦੇ, ਉਹ ਚਾਚਾ ਸਾਡਾ।
ਠੀਕ ਹੈ।
ਠੀਕ ਹੈ ਨਾ? ਇੱਕ ਲੱਭੂ ਕੋਲੇ ਘੋੜੀ ਸੀ, ਇੱਕ ਇਹ ਗੋਗੇ ਵਾਲਾ ਘੋੜਾ, ਇਹ ਦੋਨੇ ਗਣੀ ਮੁਹੰਮਦ ਦੇ ਨਚਾਏ ਵੀ ਸੀ।
ਅੱਛਾ।
ਜਾਂ ਚਾਦਰ ਵਿਛਾ ਦੇ, ਚਾਰੇ ਪਾਸੇ ਐਂ ਐਂ ਪੈਰ ਸੁੱਟਦੇ ਸੀ, ਚਾਦਰ ਨਹੀਂ ਇਕੱਠੀ ਹੋਣ ਦਿੰਦੇ ਸੀ।
ਅੱਛਾ।
ਤਿੰਨ ਬੰਦੇ ਬਹਿ ਕੇ ਗੋਗੇ ਵਾਲੇ ਘੋੜੇ ਦੀ ਢੂਹੀ ਵੱਜ ਜਾਂਦੀ ਸੀ, ਐਡਾ ਲੰਬਾ ਘੋੜਾ ਸੀ।
ਲੰਮਾ ਬਹੁਤ।
ਐਂ ਉਹ ਘੋੜੀ ਸੀ ਕਾਲੀ, ਉਹ ਤਾਂ ਉਧਰ ਬਾਹਲੀ ਜਾਂਦੀ ਸੀਗੀ ਨੱਚਣ, ਟੁੱਟ ਪੈਣੀ। ਉਧਰ ਨਾ ਬਿਸ਼ਨੋਈ ਵਿਆਹਾਂ ਸ਼ਾਦੀਆਂ ਤੇ ਜਾਂ ਬਾਗੜ ਗਏ ਬਹੁਤ ਨਚਾਉਂਦੇ ਆ ਘੋੜੀਆਂ। ਉਧਰੋਂ ਬਹੁਤ ਜਾਂਦੀ ਸੀ। ਉਦੋਂ ਬਾਅਦ ਗਾਂਹ ਆ ਗਿਆ ਪਿੰਡ ਗੁੜਗਾ। ਗੁੜਗੇ ਦਾ ਇੱਕ ਦਲਵੀਰ ਹਾਜੀ ਸੀ ਬਜ਼ੁਰਗ, ਠੀਕ ਹੈ। ਐਂ ਜਿਵੇਂ ਸੱਪ ਨਹੀਂ ਹੁੰਦਾ, ਐਂ ਸੱਚੀ ਮੁੱਚੀ ਪਟਾ ਸੱਪ ਵਾਂਗੂ ਸੀ, ਘੋੜੀ ਕਾੜੀ, ਘੋੜੀ ਕਾੜੀ ਸੀ। ਇੱਥੇ ਹੁਣ ਇਹਨਾਂ ਨੂੰ ਤਾਂ ਪਤਾ ਹੈ ਵੀ ਘੋੜੀ ਹੈਦਰ ਕੁੱਦਦੀ ਹੈ, ਜਦੋਂ ਐਂ ਪੈਰ ਚੱਕ ਕੇ ਨੱਚਦੀ, ਹਿੱਕ ਥੱਲੇ ਨੂੰ ਕਰਦੀ ਹੈ। ਆਮ ਬੰਦੇ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂਗਾ।
ਤੰਗ ਥੱਲੇ ਮਾਰਦੀ ਹੈ ਫਿਰ ਉਹ।
ਠੀਕ ਹੈ ਨਾ? ਜਿਹੜਾ ਤੰਗ ਇੱਥੇ ਪਾਇਆ ਹੁੰਦਾ, ਘੋੜੀ ਉੱਥੋਂ ਤੀਕ ਲਿਫਦੀ ਹੈ। ਉਹ ਦਲਵੀਰ ਹਾਜੀ ਨੇ ਨਚਾਈ ਆ ਪਹਿਲੋਂ ਪਹਿਲ।
ਅੱਛਾ।
ਗੁੜਗੇ ਦੇ ਵਿੱਚ।
ਠੀਕ ਹੈ।
ਠੀਕ ਹੈ ਨਾ? ਉਸ ਤੋਂ ਬਾਅਦ ਉਰੇ ਆ ਗਿਆ ਚਟਾਲੇ ਦਾ ਘੋਨਾ, ਦਾੜ੍ਹੀ ਸੇਫ ਰੱਖਦਾ ਸੀ, ਸੀ ਉਹ ਜੱਟ ਈ। ਤਾਇਆ ਸੀ ਸਾਡਾ ਉਹ। ਉਹਦੇ ਕੋਲੇ ਇੱਕ ਚਿੱਟੀ ਘੋੜੀ ਸੀ, ਕੰਨ ਥੋੜ੍ਹੇ ਜਿਹੇ ਖੁੱਲ੍ਹੇ ਸੀ। ਉਹ ਮੁੜ ਕੇ ਸਾਡੇ ਪਿੰਡ ਦੇ ਨੇ ਖੋਹ ਲੈ ਲਈ ਸੀਗੀ ਮੁੱਲ। ਉਹਨੂੰ ਕਹਿੰਦੇ ਦਗਾਮਾ ਚਾਲ ਤੁਰਨਾ। ਹੁਣ ਘੋੜੀ ਉਦੋਂ ਬਾਅਦ ਮੈਂ ਦੇਖੀ ਨਹੀਂ, ਪੈਰ ਐ ਇੱਕ ਘਾਹ ਘਾਹ ਸੁੱਟਦੀ ਸੀ ਸਾਈਡ ਤੋਂ ਲਿਆ ਲਿਆ ਕੇ, ਹਿੱਕ ਉਹਦੀ ਜ਼ਿਆਦਾ ਚੌੜੀ ਸੀ। ਉਦੋਂ ਬਾਅਦ ਮੈਂ ਘੋੜੀ ਨਹੀਂ ਤੁਰਦੀ ਦੇਖੀ। ਇੱਕ ਸੀ ਸੂਰੇ ਵਾਲੇ ਦਾ ਅਲੀ ਸ਼ੇਰ ਝਮੇਲ। ਖੁਰਜਾਂ ਦੇ ਵਿੱਚ ਬੈਠਾ ਸੀਗਾ, ਖੁਰਜਾਂ ਹਨੂਮਾਨਗੜ੍ਹ ਦੇ ਨਾਲ ਹੀ।
ਹਾਂਜੀ, ਹਾਂਜੀ।
ਮੈਂ 3-4 ਸਾਲ ਇਹਨਾਂ ਕੰਮਾਂ ਤੇ ਲਿਆ, ਪੰਜਾਬ, ਹਰਿਆਣਾ, ਰਾਜਸਥਾਨ। ਮੈਂ ਘੋੜਾ, ਕੁੱਤਾ, ਬੈਲੀ ਬੰਦਾ ਮੈਂ ਛੱਡੇ ਨਹੀਂ ਮਿਲੇ ਬਿਨਾਂ।
ਅੱਛਾ।
ਇਹ ਕੰਮ ਹੀ ਕਰਿਆ ਮੈਂ 3 ਸਾਲ ਲਗਾਤਾਰ।
ਠੀਕ ਹੈ।
ਤੇ ਉਹਦੇ ਕੋਲੇ ਘੋੜੀ ਸੀ, ਨਾ ਤਾਂ ਮੈਂ ਜਾਦਾਂ ਦੇਖੀਆਂ, ਐਡੀਆਂ ਐਡੀਆਂ ਜਾਦਾਂ ਹੋਣੀਆਂ ਘੋੜੀ ਦੀਆਂ। ਨਹੀਂ, ਆਮ ਅਗਲਾ ਕਹਿ ਦਿੰਦਾ ਵੀ ਥਾਲੀ 'ਚ ਪਾਣੀ ਪਾ ਕੇ ਬਹਿ ਜਾ ਤੇ ਹਿਲਦਾ ਨਹੀਂ। ਕੱਲੀ ਅਲੀ ਸ਼ੇਰ ਦੀ ਘੋੜੀ ਸੀ, ਨਹੀਂ ਹਿਲਦਾ ਸੀ।
ਅੱਛਾ।
ਜਦੋਂ ਉੱਤੇ ਬਹਿ ਜਾਂਦੇ।
ਤੇ ਅਲੀ ਸ਼ੇਰ ਇੱਕ ਇਹੋ ਜਿਹਾ ਇਨਸਾਨ ਸੀ, ਜੇ ਐਂ ਆਇਆ ਇੱਧਰ ਦੀ ਜਾਊਗਾ, ਦੁਸ਼ਮਣੀ ਬਾਹਲੀ ਸੀ।
ਅੱਛਾ।
ਠੀਕ ਹੈ, ਜੇ ਉਹਨੂੰ ਕਹਿੰਦਾ ਵੀ ਅੰਕਲ ਸੀ ਗੋਲੀਆਂ ਅੱਖਾਂ ਮੀਚ ਕੇ ਇੱਕ ਥਾਂ ਮਾਰ ਦੇਂਗਾ, ਇੱਕੇ ਥਾਂ ਹੀ ਮਾਰ ਦਿੰਦਾ ਸੀ।
ਨਿਸ਼ਾਨ ਚ ਹੀ ਬਹੁਤ ਤਗੜਾ।
ਨਿਸ਼ਾਨ ਕੀ ਤਾਂ ਐਡਾ ਸੀ, ਗੱਲਾਂ ਹੀ ਛੱਡ ਦੇ। ਮੁੜ ਕੇ ਸਾਡੇ ਵਰਗਿਆਂ ਦੇ ਨਾਲ ਉਹਦਾ ਪੈ ਗਿਆ ਉੱਥੇ ਮੈਚ। ਇਹੋ ਜਿਹਾ ਨਿਸ਼ਾਨ ਕੀ ਸੀ ਵੀ ਐਂ ਮੂਹਰੇ ਮੁਕਾਬਲਾ ਹੋਈ ਜਾਂਦਾ ਮੁੰਡੇ ਦੇ ਪਿਓ ਨਾਲ। ਠੀਕ ਹੈ, ਮੁੰਡੇ ਦਾ ਪਿਓ ਕੋਠੇ 'ਚ ਹੈ, ਉਹਦਾ ਸਾਲਾ ਉਹਦੇ ਨਾਲ ਸੀ, ਕਹਿੰਦਾ ਬਾਈ ਪਿੱਛੇ ਐਂ ਲੱਗਦਾ ਇਹ ਬੰਦਾ ਆ ਕੇ ਬਹਿ ਗਿਆ। ਐਂ ਝੋਨਾ ਜੇ ਹਿਲਦਾ ਸੀ, ਗੋਡਰੀਆਂ ਹੋ ਕੇ ਪੱਕੀ ਸੀ, ਐਂ ਹੀ ਕਰੀ ਹੈ ਮੇਰੇ ਸਾਲੇ ਨੇ, ਇੱਥੇ ਲੱਗ ਗਈ।
ਅੱਛਾ।
ਜਿਵੇਂ ਫਿਲਮਾਂ 'ਚ ਨਹੀਂ ਸੀਨ ਜਿਹੇ ਹੁੰਦੇ, ਐਂ ਜੇ ਹੋ ਕੇ ਜਦੋਂ ਡਿੱਗਣ ਲੱਗਿਆ, ਇੱਕ ਹੋਰ ਸੰਡਤੀ ਉਹਨੇ ਨਾਲ ਦੀ ਨਾਲ।
ਅੱਛਾ।
ਇੱਧਰ ਤਾਂ ਪੁੱਤ ਤੋਰਤਾ, ਇੱਧਰੋਂ ਪਿਓ ਤੋਰਤਾ।
ਅੱਛਾ।
ਦੋਨੇ ਤੋਰਤੇ, ਵਿਚਾਲੇ ਉੱਠ ਕੇ ਆ ਗਿਆ।
ਠੀਕ ਹੈ ਜੀ।
ਹੁਣ ਤੂੰ ਆ ਜਾ ਬੱਕਰੀਆਂ ਵਾਲੇ ਪਾਸੇ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਬੱਕਰੀਆਂ ਵਾਲੇ ਹੁਣ ਸਾਰੇ ਦੁਨੀਆ ਤੇ ਆਹ ਜਿੰਨੇ ਬੈਠੇ ਆ, ਜਿੰਨੇ ਕੁ ਚੰਗੇ ਬੰਦੇ ਸੀ, ਕੁਛ ਵਿਚਾਰੇ ਇੱਕ ਦੋ ਰਹਿ ਗਏ, ਜਿਵੇਂ ਨੈਣੇ ਵਾਲੇ ਦਾ ਰੁਲਦੂ ਸੀ ਵਿਚਾਰਾ।
ਹਾਂਜੀ।
ਉਹ ਆ ਨਹੀਂ ਸਕਿਆ, ਮੈਥੋਂ ਉਹਦੇ ਨਾਲ ਕੰਟੈਕਟ ਨਹੀਂ ਹੋ ਸਕਿਆ। ਇਹ ਚਾਚਾ ਸਾਡਾ ਢਿੱਲਾ ਸੀ।
ਠੀਕ ਹੈ ਜੀ।
ਠੀਕ ਹੈ ਨਾ? ਮੈਂ ਇਹਨਾਂ ਨੂੰ ਆਖਿਆ ਸੀ ਵੀ ਉਹਨੂੰ ਲੈ ਕੇ ਆਇਓ। ਬੱਕਰੀਆਂ ਉਹਦੇ ਨਾਲ ਦੀਆਂ ਵੀ ਨਹੀਂ ਚਾਰੀਆਂ ਕਿਸੇ ਨੇ।
ਠੀਕ ਹੈ ਬਾਈ।
ਉਹਦਾ ਟੁੱਟ ਪੈਣਾ, ਜੇ ਐਂ ਬਹਿ ਗਿਆ ਤੇ ਆਸੇ ਪਾਸੇ ਬਹਿ ਜਾਂਦੀਆਂ ਸੀ।
ਜਿਹੜਾ ਅੱਜ ਦੀ ਚਰਾਈ ਦਾ ਤੇ ਪਹਿਲਾਂ ਦੀ ਚਰਾਈ ਦਾ ਕੀ ਫਰਕ ਹੈ? ਜਿਵੇਂ ਆਪਾਂ ਗੱਲਾਂ ਕਰੀ ਜਾਂਦੇ ਸੀਗੇ ਵੀ ਲਾਂਭਾ ਨਹੀਂ ਲਿਆ ਪੁਰਾਣੇ ਬੰਦੇ ਨੇ ਕਿਸੇ ਤੋਂ, ਹਨਾ? ਅੱਜ ਦੀ ਚਰਾਈ ਦਾ ਕੀ ਫਰਕ ਆ ਪੁਰਾਣੀ ਚਰਾਈ ਨਾਲ?
ਨਹੀਂ, ਚਰਾਈ ਦਾ ਤਾਂ ਇਹੀ ਹੈ ਵੀ ਸਾਡੇ ਪਿੰਡ ਦਾ ਤਾਂ ਕੋਈ ਖਾਲਾ ਹੈ ਹੀ ਨਹੀਂ ਜਿਹੜਾ ਅਸੀਂ ਨਹੀਂ ਚਾਰਦੇ। ਸਾਡੇ ਪਿੰਡ ਦੀ ਕੋਈ ਮੋਟਰ ਹੀ ਹੈ ਨਹੀਂ ਜਿੱਥੇ ਅਸੀਂ ਨਹੀਂ ਚਾਹ ਕਰੀ। ਸਾਡੇ ਪਿੰਡ ਦਾ ਕੋਈ ਘਰ ਹੀ ਹੈ ਨਹੀਂ ਜਿਨ੍ਹਾਂ ਨੇ ਸਾਡੇ ਨਾਲ ਬਹਿ ਕੇ ਨਹੀਂ ਪੀਤੀ।
ਹਾਂ।
ਠੀਕ ਹੈ ਨਾ? ਵੀ ਸਾਡੇ ਪਿੰਡ ਦੇ ਵਿੱਚ ਸਾਨੂੰ ਤਾਂ ਆਪ ਨੂੰ ਵੀ ਪਤਾ ਹੈ ਫਲਾਣੇ ਦੇ ਫਲਾਣੇ ਦਰਖਤ ਲੱਗਿਆ, ਫਲਾਣੇ ਦੇ ਬੱਲਾਂ ਲੱਗੀਆਂ। ਤੇ ਆਜੜੀ ਦਾ ਆਪਦਾ ਫਰਜ਼ ਬਣਦਾ ਵੀ ਹੁਣ ਜਿਵੇਂ ਕੱਦੂਆਂ ਤੋਰੀਆਂ ਦੀਆਂ ਆਮ ਲੋਕਾਂ ਨੇ ਬੱਲਾਂ ਲਾ ਦੇਣੀਆਂ, ਇਹ ਤਾਂ ਅਸੀਂ ਮੂਹਰੇ ਹੋ ਕੇ ਵੇਖਣਾ ਨਾ। ਜੇ ਐਡੀਆਂ ਐਡੀਆਂ ਨਾ ਤਾਂ ਸਾਡੀਆਂ ਬੱਕਰੀਆਂ ਰੱਜਣਗੀਆਂ, ਤੋੜ ਦੇਣਗੀਆਂ ਜਦੋਂ ਲੰਘ ਗਈਆਂ ਉੱਤੋਂ ਦੀ।
ਹਾਂ।
ਜਾਂ ਇਹ 80% 90% ਜਿਹੜੀ ਬੱਲ ਆ ਦਰਖਤ ਦੇ ਮੁੱਢ ਚ ਲਾਈ ਹੁੰਦੀ ਹੈ। ਡੇਕ ਦੇ ਮੁੱਢ ਚ ਲਾਤੀ, ਜੇ ਮਾਲ ਵਾਲੇ ਦਾ ਸੁੰਨ ਤਾਂਹ ਨੂੰ ਚੱਕਿਆ, ਬੱਕਰੀ ਨੇ ਪੌਡੇ ਲਾ ਲੈਣੇ, ਪਿਛਲੇ ਪੈਰਾਂ ਨਾਲ ਭੰਨ ਦੇਣੀ ਹੈ। ਨਾ ਤਾਂ ਬੱਕਰੀ ਵਾਲੇ ਦੇ ਕੰਮ, ਠੀਕ ਹੈ ਨਾ, ਅਗਲੇ ਦੀ ਗਲਤੀ। ਵੇਖਣਾ ਤਾਂ ਬੱਕਰੀਆਂ ਵਾਲੇ ਨੇ। ਇਦੂੰ ਗਾਂਹ ਮੱਕੀਆਂ ਆ ਜਾਣਗੀਆਂ।
ਹਾਂ।
ਮੱਕੀਆਂ ਦੇ ਵਿੱਚ ਰੇਹ ਪਾਉਣ ਦਾ ਤਰੀਕਾ ਜਾਂ ਤਾਂ ਅਗਲੇ ਮੂੰਹ 'ਚ ਰੱਖ ਦਿੰਦੇ ਆ, ਜਾਂ ਹੁਣ ਡੱਗੀ 'ਚ ਗੱਟਾ ਖੋਲ੍ਹ ਦਿੰਦੇ ਆ।
ਡੱਗੀ 'ਚ ਖੋਲ੍ਹ ਦਿੰਦੇ।
ਠੀਕ ਹੈ ਨਾ? ਇਹ ਤਾਂ ਅਸੀਂ ਜਾ ਕੇ ਵੇਖਣਾ ਵੀ ਯਾਰ ਜੇ ਪੀ ਗਈਆਂ ਸਾਡਾ ਨੁਕਸਾਨ ਹੋਊਗਾ। ਤੇ ਜੇ ਆਪ ਮਗਰਾਂ ਬੱਕਰੀਆਂ ਮੂਹਰੇ ਆ ਹਵੜ ਹਵੜ, ਬਸ ਮੁੜ ਕੇ ਇਕੱਲੇ ਪਰਮਾਤਮਾ ਨੂੰ ਦੋਸ਼, ਬਸ ਸਾਡਾ ਤਾਂ ਰੱਬ ਬੈਰੀ ਹੋ ਗਿਆ। ਮੁੜ ਕੇ ਪਾਟੇ ਲਿਫਾਫੇ ਵਰਗਾ ਮੂੰਹ ਕਰਕੇ ਬਹਿ ਜਾਂਦੇ ਆ।
ਸਹੀ ਗੱਲ।
ਵੀ ਜਿਹੜੇ ਕੰਮ ਤੇ ਤੁਹਾਡੀ ਡਿਊਟੀ ਹੈ, ਤੁਸੀਂ ਡਿਊਟੀ ਤੌਰ ਤੇ ਰਹੋ ਮੂਹਰੇ ਬਸ। ਮਾਲ ਦਾ ਤਾਂ ਕੰਮ ਹੀ ਨਹੀਂ ਮਗਰ।
ਸਹੀ ਹੈ ਬਾਈ, ਜਦੋਂ ਆਪਾਂ ਪਹਿਲੀਆਂ ਵੀਡੀਓ ਪਾਈਆਂ ਸੀਗੀਆਂ ਤੁਹਾਡੀਆਂ, ਬਹੁਤ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਆ, ਹਨਾ? ਕਈ ਬੰਦੇ ਕਹਿ ਦਿੰਦੇ ਆ ਜਿਹੜੇ ਜ਼ਿਮੀਂਦਾਰਾਂ ਦੇ ਫਾਰਮ ਆ, ਕਹਿੰਦੇ ਵੀ ਇਹ ਪੁਰਾਣੇ ਬੰਦੇ ਜਿਹੜੇ ਬੱਕਰੀਆਂ ਵਾਲੇ ਖੁਸ਼ ਨਹੀਂ ਵੀ ਜ਼ਿਮੀਂਦਾਰਾਂ ਦੇ ਮੁੰਡੇ ਫਾਰਮ ਬਣਾਈ ਜਾਂਦੇ ਆ। ਇਹ ਗੱਲ ਵੀ ਕਈ ਲੋਕ ਕਹਿੰਦੇ ਆ।
ਇਹ ਕਈ ਜਾਣੇ ਦੇ ਵਿੱਚ ਇਹ ਹੈ, ਜਿਹੜੀਆਂ ਬਾਹਰ ਬੱਕਰੀਆਂ ਫਿਰਦੀਆਂ, ਠੀਕ ਹੈ, ਮਲਾ ਤੇ ਬੇਰੀ ਹੈ ਜਿਹੜੀ, ਇਹ ਪੇਟ 'ਚ ਕੀੜੇ ਨਹੀਂ ਬਣਨ ਦਿੰਦੀ।
ਠੀਕ ਹੈ।
ਇਹ ਦੋਨੇ ਚੀਜ਼ਾਂ ਨਾਲ ਖੂਨ ਵੱਧਦਾ ਹੈ।
ਅੱਛਾ।
ਹੁਣ ਫਾਰਮ ਵਾਲਾ ਨਾ ਤਾਂ ਮਲਾ ਪਾਉਂਦਾ, ਨਾ ਬੇਰੀ ਪਾਉਂਦਾ। ਇੱਕ ਤਾਂ ਬੰਦੇ ਜੇਲ੍ਹ 'ਚ ਹੈ, ਇੱਕ ਆਜ਼ਾਦ ਹੈ। ਹਾਂਜੀ। ਹੁਣ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਹੋਏ, ਐਂ ਤਾਂ ਨਹੀਂ ਕਹਿ ਸਕਦੇ ਮੂੰਗੀ ਖਾਂਦੇ ਨੂੰ 5 ਦਿਨ ਹੋ ਗਏ, ਅੱਜ ਤਾਂ ਸਾਨੂੰ ਗੋਭੀ ਤੜਕ ਕੇ ਦਿਓ, ਅੱਜ ਸਾਨੂੰ ਗਾਜਰਾਂ ਲਿਆ ਕੇ ਦਿਓ, ਅੱਜ ਸਾਨੂੰ ਮਟਰ ਲਿਆ ਕੇ ਦਿਓ। ਹਾਂ। ਜਿਹੜੇ ਫਾਰਮ ਵਾਲੇ ਉਹਨਾਂ ਤਾਂ ਇਕੱਲਾ ਮੂੰਗੀ ਦਾ ਨੀਰਾ ਤੇ ਮੂੰਗਫਲੀ ਦਾ ਨੀਰਾ ਜਾਂ ਦਾਣਾ ਹੈ। ਹਾਂਜੀ। ਠੀਕ ਹੈ ਨਾ? ਹੁਣ ਆਹ ਜਿਹੜੀ ਬੂਟੀ ਨਹੀਂ ਆ ਸੁੱਕੀ ਪਈ, ਆਹਾ, ਇਹ ਬਨਫਸਾ ਹੈ। ਜੇ ਇੱਥੇ ਕਿਸੇ ਨੂੰ ਹੋਰ ਪਤਾ ਹੋਵੇ ਤਾਂ ਇਹ ਬਨਫਸਾ ਹੈ, ਖੂਨ ਬਹੁਤ ਸਾਫ਼ ਕਰਦੀਆਂ।
ਅੱਛਾ।
ਠੀਕ ਹੈ ਨਾ? ਆਈ ਸਮਝ? ਤੇ ਬੱਕਰੀ ਜਦੋਂ ਇਹ ਲਵੀ ਹੁੰਦੀ ਇਹਨੂੰ ਖਾਂਦੀ ਹੈ। ਹੁਣ ਫਾਰਮ ਵਾਲੀ ਬੱਕਰੀ ਕਿਵੇਂ ਖਾ ਲੂ? ਹੈਂ? ਜਾਂ ਉਹਦੇ ਗੁਣ ਦੁੱਧ 'ਚ ਤੱਤ ਕਿਵੇਂ ਆ ਜਾਣਗੇ?
ਹਾਂ।
ਠੀਕ ਹੈ ਨਾ? ਜਿਹੜੀ ਚੂਹੇ ਕੰਨੀ ਬੂਟੀ ਹੈ।
ਇਹ ਤੁਹਾਨੂੰ ਪਤਾ ਕੀ ਹੈ?
ਹਾਂ।
ਇਹ ਰਾਮਸਰੋਂ।
ਠੀਕ ਹੈ ਨਾ? ਜਿਹੜੀ ਚੂਹੇ ਕੰਨੀ ਜਿਹਨੂੰ ਕਹਿੰਦੇ ਆ, ਜ਼ਿਆਦਾ ਪਾਣੀ ਦੇ ਵਿੱਚ ਹੁੰਦੀ ਹੈ।
ਹਾਂਜੀ।
ਉਹਦੀ ਤਸੀਲ ਇੰਨੀ ਠੰਡੀ ਹੈ, ਗੱਲਾਂ ਹੀ ਛੱਡ ਦੇ। ਹਾੜ ਜੇਠ ਦੇ ਵਿੱਚ ਕੱਲੀ ਉਹ ਹਰੀ ਵੱਧ ਦਿਸੂਗੀ। ਚਿੱਟੇ ਚਿੱਟੇ ਫੁੱਲ ਜੇ ਵੀ ਕੱਢੂਗੀ ਉਹ। ਹਾਂ, ਖਾਲਾਂ ਤੇ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਉਹ ਬੂਟੀ ਜਲ ਬੂਟੀ ਕਹਿੰਦੇ ਨੇ।
ਠੀਕ ਹੈ ਨਾ?
ਜਿਹੜਾ ਦੁੱਧ ਕਹਿੰਦੇ ਵੀ ਸੈੱਲ ਵਧਾਉਂਦਾ, ਫਿਰ ਉਹ ਚੀਜ਼ਾਂ ਖਾ ਕੇ ਦੁੱਧ ਜਿਹੜਾ ਬੱਕਰੀ ਦੇਊਗੀ ਉਹੀ ਸੈੱਲ ਵਧਣਗੇ ਨਾ।
ਨਹੀਂ, ਸੈੱਲ ਦਾ ਮਕਸਦ ਹੀ ਕੀ ਹੈ?
ਹਾਂ।
ਸੈੱਲ ਜਿਹੜੀ ਚੀਜ਼ 'ਚ ਪੈ ਗਿਆ ਸਟਾਰਟ ਹੋਵੇ।
ਹਾਂਜੀ।
ਸੈੱਲ ਦਾ ਮਤਲਬ ਤਾਂ ਆਹੀ ਹੈ ਨਾ। ਹੁਣ ਜਿਹੜੀ ਚੀਜ਼ 'ਚ ਸੈੱਲ ਪੈਂਦੇ ਹੀ ਨਹੀਂ, ਉਹ ਸਟਾਰਟ ਕਿਵੇਂ ਕਰੂ?
ਹਾਂ।
ਜਿਹੜੀ ਬੱਕਰੀ ਘਰੇ ਹੀ ਖੜੀ ਹੈ, ਹੁਣ ਬਾਹਰ ਕਿਤੇ ਮਲਾ ਖਾ ਲਿਆ, ਕਿਤੇ ਡੇਕ ਖਾ ਲਈ, ਕਦੇ ਟਾਹਲੀ ਖਾ ਲਈ, ਕਦੇ ਬਾਥੂ ਖਾ ਲਿਆ, ਕਦੇ ਕੰਡੀ ਖਾ ਲਈ, ਕਦੇ ਕੁਛ ਖਾ ਲਿਆ। ਕਿੱਥੇ ਤਾਂ ਉਹਨਾਂ ਚੀਜ਼ਾਂ ਦੇ ਤੱਤ, ਕਿੱਥੇ ਇਕੱਲੇ ਮੂੰਗੀ ਦੇ ਨੀਰੇ ਵਾਲੇ ਤੱਤ, ਉਹ ਕਿਵੇਂ ਰਲਣਗੇ?
ਫਰਕ ਤਾਂ ਹੁੰਦਾ ਹੀ।
ਫਿਰ ਸੋਇਆਬੀਨ ਸਾਡੇ ਬਹੁਤ ਲੋਕ ਪਾਉਂਦੇ ਆ। ਠੀਕ ਹੈ ਨਾ? 95% ਲੋਕਾਂ ਨੂੰ ਐਂ ਨਹੀਂ ਪਤਾ ਵੀ ਸੋਇਆਬੀਨ ਦਾ ਜਿਹੜਾ ਫਲ ਫਰੂਟ ਅਸੀਂ ਖਾਂਦੇ ਆ ਜਾਂ ਰਿਫਾਈਨਡ ਖਾਂਦੇ ਆ, ਉਹਦੇ ਨਾਲ ਸ਼ੁਕਰਾਣੂ ਵੱਧਦੇ ਆ ਕਿ ਘਟਦੇ ਆ? ਜੇ ਕੋਈ ਬੋਲਦਾ, ਉਹਦੇ ਪੈਸਿਆਂ ਦੀ ਗੁੱਟੀ ਮਾਰ ਕੇ ਡਾਕਟਰ ਨੂੰ ਅੰਨ੍ਹਾ ਕਰਕੇ ਚੁੱਪ ਕਰਾਇਆ ਜਾਂਦਾ। ਜਦੋਂ ਦਾ ਸੋਇਆਬੀਨ ਸਾਡੇ ਆਇਆ, ਉਦੋਂ ਦੀਆਂ ਬੁੜੀਆਂ ਬੰਦਿਆਂ ਅੱਗੇ ਵੱਧ ਬੋਲਣ ਲੱਗੀਆਂ। ਪਤਾ ਤੈਨੂੰ ਇਸ ਗੱਲ ਦਾ?
ਅੱਛਾ।
ਠੀਕ ਹੈ ਨਾ?
ਖੁੱਲ੍ਹ ਕੇ ਦੱਸੋ ਥੋੜਾ ਜਿਹਾ।
ਠੀਕ ਹੈ ਨਾ? ਜਿਹੜਾ ਸੋਇਆਬੀਨ ਦਾ ਰਿਫਾਈਨਡ ਹੈ, ਇਹ ਤੀਵੀਆਂ ਦੇ ਸ਼ੁਕਰਾਣੂ ਵਧਾਉਂਦਾ, ਮਰਦਾਂ ਦੇ ਘਟਾਉਂਦਾ।
ਹਾਂਜੀ। ਅੱਛਾ।
ਠੀਕ ਹੈ ਨਾ? ਤੇ ਅਸੀਂ ਆਪਦੀਆਂ ਖੁਰਾਕਾਂ ਛੱਡੀ ਜਾਂਦੇ ਹਾਂ। ਛੋਲੇ ਦੁੱਧ ਪੀਣ ਵਾਲੇ ਜਿਹੜੇ ਲੋਕ ਸੀਗੇ, ਠੀਕ ਹੈ, ਉਹ ਪੀਜ਼ੇ ਬਰਗਰਾਂ ਤੇ ਹੋ ਗਏ। ਕੱਲੇ ਪਸ਼ੂਆਂ ਦੀ ਖੁਰਾਕ ਨਹੀਂ, ਬੰਦੇ ਵੀ ਛੱਡ ਗਏ ਆਪਦੀ।
ਖੁਰਾਕ ਨਾਲ ਹੀ ਹਾਰਮੋਨ ਇੰਬੈਲੈਂਸ ਹੁੰਦਾ
ਹਾਂ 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 ਹਾਂ। ਨਹੀਂ, ਪਹਿਲਾਂ ਕੌਣ ਜਾਣਦਾ ਸੀਗਾ ਵੀ ਭਾਈ ਫਲਾਨੇ ਥਾਂ ਡਾਕਟਰ ਉੱਥੇ ਟੀਕਾ ਭਰਦੇ ਆ?
ਹਾਂ।
ਸੁਣਿਆ ਸੀ ਕਦੇ?
ਨਹੀਂ।
ਬਸ ਫਿਰ ਉਹ ਹਾਲਾਤ ਬਦਲ ਚੁੱਕੇ ਆ।
ਹੁਣ 50% ਇਹ ਕੰਮ ਹੋ ਗਿਆ।
ਹਾਂ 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 ਹਾਂ।
ਤੇ ਬਾਈ, ਆ ਜਿਹੜੇ ਤੁਸੀਂ ਅੱਜ ਖੁੰਡੇ ਖਾਂਡੇ ਬਹੁਤ ਸੋਹਣੇ ਤਿਆਰ ਕੀਤੇ, ਇਹਨਾਂ ਬਾਰੇ ਵੀ ਦੱਸਿਓ ਜੀ। ਇਹ ਸ਼ੌਂਕ ਕਿਵੇਂ ਆਪਾਂ ਨੂੰ ਤੇ ਕਿੱਥੋਂ ਤਿਆਰ ਕਰਾਏ ਆ?
ਨਹੀਂ, ਸ਼ੌਂਕ ਤਾਂ ਇਹ ਹੈ ਯਾਰ ਵੀ ਸ਼ੌਂਕ ਸਹੀ ਮਾਇਨੇ ਹੁੰਦਾ ਹੀ ਗਰੀਬਾਂ ਦੇ ਹੈ।
ਹਾਂ।
ਠੀਕ ਹੈ ਨਾ? ਅਮੀਰ ਦਾ ਕਾਹਦਾ ਸ਼ੌਂਕ ਹੈ? ਪੈਸੇ ਨਾਲ ਚੀਜ਼ ਲੈ ਲਈ, ਮੁੜ ਕੇ ਖੂੰਜੇ ਸਿੱਟਤੀ, ਹੋ ਸਕਦਾ 10-5 ਸਾਲ ਦੇਖੀ ਨਹੀਂ, ਉਦੋਂ ਵਲ ਪੈ ਜਾਂਦਾ ਸੁੱਟੀ 'ਚ।
ਹਾਂਜੀ।
ਸਹੀ ਗੱਲ ਹੈ। ਅਮੀਰ ਦਾ ਸ਼ੌਂਕ ਕਾਹਦਾ?
ਸ਼ੌਂਕ ਤਾਂ ਗਰੀਬ ਦਾ ਹੀ ਜਿਹਨੇ ਕਮਾ ਕੇ।
ਸ਼ੌਂਕ ਹੀ ਗਰੀਬ ਦਾ ਹੁੰਦਾ। ਅਮੀਰ ਬੰਦੇ ਨੂੰ ਕਦੇ ਕਿਸੇ ਨੇ ਆਖਿਆ ਨਹੀਂ ਵੀ ਇਹਦਾ ਲੀੜਾ ਬਹੁਤ ਵਧੀਆ ਪਾਇਆ ਹੈ, ਕਹਿਣਗੇ ਚੋਚ ਕਰਦਾ, ਜਟਵਾਦ ਪੈਸੇ ਹੈਗੇ ਆ।
ਹਾਂ, ਸਹੀ ਹੈ।
ਠੀਕ ਹੈ ਨਾ? ਸ਼ੌਂਕ ਗਰੀਬ ਦਾ ਹੁੰਦਾ, ਜਦੋਂ ਗਰੀਬ ਕੋਲੇ ਚੰਗੀ ਚੀਜ਼ ਚੱਕੀ ਹੁੰਦੀ ਹੈ ਨਾ। ਹੁਣ ਤੇਰੇ ਕੋਲੇ ਫਰਜ਼ ਕਰਾ ਖੁੰਡਾ ਚੱਕਾ ਤੇ ਭਲਾ 20 ਲੱਖ ਦੀ ਗੱਡੀ 'ਚ ਬੰਦਾ ਜਾਂਦਾ, ਜਦੋਂ ਕੇਰਾ ਨਿਗਾਹ ਪੈ ਗਿਆ ਗਾਂਹ, ਭਲਾ ਕਾਸੇ ਦੇ ਵਿੱਚ ਵੱਜੇ, ਅਗਲਾ ਕੋਈ ਟੁੱਟ ਪੈਣਾ ਲਈ, ਪਤਾ ਨਹੀਂ ਕਿੱਥੋਂ ਫਿਰਦਾ, ਪਤਾ ਨਹੀਂ ਕਿੱਥੋਂ ਬਣਾਇਆ ਹੋਣਾ, 6 ਕਿਲੋਮੀਟਰ ਹੀ ਸੋਚਦਾ ਜਾਂਦਾ ਇਕੱਲਾ ਹੀ।
ਹਾਂ ਹਾਂਜੀ। ਹੂੰ। ਹਾਂ, ਕਿੱਥੋਂ ਬਣਾ। ਹਾਂ, ਸਹੀ ਗੱਲ ਆ।
ਹਾਂ,
ਇਹ ਤੁਸੀਂ ਕਿੱਥੋਂ ਬਣਾਇਆ ਬਾਈ, ਦੱਸਿਓ ਇਹਨਾਂ ਬਾਰੇ।
ਇਹ ਤਾਂ ਸਾਡੇ ਨਾ ਗਾਂ ਦੀ ਗਾਂ ਗਲੀਆਂ ਸੰਗਲੀਆਂ ਡਾ ਕੇ ਮਿਸਤਰੀ ਭਾਲਿਆ, ਪਰ ਉਹ ਬਣਾਉਂਦਾ ਨਹੀਂ।
ਅੱਛਾ। ਹਾਂ
ਠੀਕ ਹੈ ਨਾ? ਫਿਰ ਪੂਛ ਨੂੰ ਬਟਾ ਦੇ ਕੇ ਬਣਾਉਣੇ ਪੈਂਦੇ ਗਾਂ ਬੰਦਾ ਹੀ ਇਹੋ ਜਿਹਾ ਲਿਜਾ ਕੇ ਖੜਾ ਦੇਈਦਾ, ਉਹ ਕਹਿੰਦਾ ਰੱਖ ਜੋ ਮਹੀਨੇ ਨੂੰ ਮਿਲ।
ਹਾਂ।
ਆਮ ਆਹ ਜਿਹੜੀ ਆਹ ਚੜਾਉਂਦੇ ਆ, ਇਹ ਸੋਟੀ ਸੈੱਲ ਕੇ ਚੜਾਈ ਜਾਂਦੀ ਹੈ।
ਹੂੰ। ਅੱਛਾ।
ਆਹਾ, ਇਹ ਹੁੰਦੀ ਵੀ ਲੋਹੇ ਦੀ ਕੋਈ ਹੈ, ਇਹਦੀ ਪਿੱਤਲ ਦੀ ਹੈ।
ਹਾਂਜੀ। ਠੀਕ ਹੈ। ਅੱਛਾ, ਪਿੱਤਲ ਬਹੁਤ ਲੱਗਿਆ, ਭਾਰਾ ਵੀ ਬਹੁਤ ਆ।
ਹਾਂ, ਪਿੱਤਲ ਬਹੁਤ ਜ਼ਿਆਦਾ ਲੱਗਿਆ ਇਹਦੇ ਤੇ,
ਜਿਵੇਂ ਆਹ ਮੱਛੀਆਂ ਲਾਉਂਦੇ ਆ ਤਾਂ ਪੱਤਰੀ ਪੱਤੀਆਂ ਜਿਹਾ ਲਾ, ਪਤਲਾ ਹੁੰਦਾ ਇਹ, ਮੋਟਾ।
ਪਤਲਾ ਹੀ ਹੁੰਦੀ ਆ ਉਹ, ਪਤਲੀ ਹੁੰਦੀ ਹੈ ਇਹ। ਆਹ ਪੱਤੀ ਵੀ ਇਹਦੀ ਬਹੁਤ ਮੋਟੀ ਹੈ
ਇਹ ਨਰੋਆ
ਅੱਛਾ।
ਇਸ ਦੀ।
ਸਾਰਾ ਪਿੱਤਲ ਨਿੱਗਰ ਲੱਗਿਆ ਜਿੰਨਾ।
ਹਾਂ, ਜਿੰਨੀਆਂ ਇਹਦੇ ਤੇ ਲੱਗੀਆਂ ਆਹ, ਇਹ ਵੀ
ਆਹ ਤਾਂ ਲੋਹੇ,
ਹਾਂ,
ਮੱਸੀਆਂ ਇਹਦੇ ਨਾਲ ਦੀਆਂ ਹੀ ਹੈ।
ਆਹ ਤਾਂ ਸੁਣ ਲੋਹੇ।
ਠੀਕ ਹੈ।
ਆਹਾ, ਇਹਦੇ ਦਾ ਲੈਮੀਨੇਸ਼ਨ ਮੈਂ ਰਾਤ ਖੋਲਿਆ, ਗੰਢਾਂ
ਹਾਂ,
ਇਹ ਟਾਕੂ ਆ ਗਿਆ, ਟਾਕੂ ਆ ਗਿਆ ਇਹ।
ਰਗੜੀਆਂ ਉਹਨੇ। ਹਾਂ, ਇਹ ਟਾਉਗਾ।
ਆਊਗਾ।
ਆਹ ਜਿਹੜੇ ਦੇ ਚਾਰ ਕੋਕੇ ਆ ਇਹਦੇ ਵਿੱਚ, ਆਹ ਤਾਂਬੇ ਦੇ।
ਹਾਂਜੀ ਹਾਂਜੀ।
ਮੈਂ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਰਾਠੀ ਕੇ ਬੁਰਜ ਦਾ ਦਰਸ਼ਨ ਖਾਨ ਹੈ, ਉਹ ਹੱਡੀਆਂ ਦਾ ਕੰਮ ਕਰਦੇ ਆ ਤਿੰਨੇ ਭਰਾ ਹੀ।
ਹੂੰ। ਅੱਛਾ।
ਉਹਨਾਂ ਦੇ ਘਰੇ ਚਾਰ ਕੋਕੇ ਵਾਲਾ ਟਾਊਗਾ ਵੇਖਿਆ, ਹਜੇ ਮੈਨੂੰ ਚਾਰਾਂ ਵਾਲਾ ਨਹੀਂ ਟੱਕਰਿਆ, ਤਿੰਨਾਂ ਵਾਲੇ ਬਹੁਤ ਚੱਕੀ ਫਿਰਦੇ।
ਉਹ ਗੁਲਜ਼ਾਰ ਤਾਂ ਨਹੀਂ,
ਹੂੰ।
ਹਾਂ, ਗੁਲਜ਼ਾਰ ਦੇ ਮੁੰਡਿਆਂ ਕੋਲੇ ਆ।
ਗੁਲਜ਼ਾਰ ਜਾਗੋ ਰੀ ਮੇਰਾ
ਹਾਂ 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 ਹਾਂ
ਹਾਂ ਹਾਂ।
ਪੋਤਾ ਪਿਆ ਖੜਾ ਉੱਥੇ।
ਹਾਂ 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 ਹਾਂ, ਉਹਨਾਂ ਦੇ ਘਰੇ ਹੈਗਾ ਇੱਕ ਟਾਊਗਾ।
ਅੱਛਾ।
ਅਸਲ 'ਚ ਸ਼ੌਂਕੀ ਹੁੰਦਾ ਮਾਲ ਵਾਲਾ ਸੋਟੀ ਦਾ, ਜਿੰਨੇ ਬੱਕਰੀਆਂ ਵਾਲੇ, ਭੇਡਾਂ ਵਾਲੇ, ਇਹ ਸ਼ੌਂਕੀ ਹੋਣਗੇ ਸੋਟੀ ਦੇ।
ਹਾਂ।
ਆਮ ਬੰਦਾ ਸ਼ੌਂਕੀ ਨਹੀਂ
ਸਹੀ ਨਹੀਂ ਹੁੰਦਾ ਜੀ।
ਜਿਹੜਾ ਬੱਕਰੀਆਂ ਵਾਲਾ ਪਤਾ ਤੈਨੂੰ, ਤੜਕੇ ਉੱਠ ਖੜਿਆ, ਉਹਨੇ 100 ਵਾਰੀ ਡੋਟਾ ਮਾਰਨਾ ਸੋਟੀ ਦੇ।
ਹਾਂਜੀ।
ਸੋਟੀ ਦੇ
ਹਾਂ
ਜਿਹੜਾ ਖੇਤੀ ਵਾਲਾ ਜੱਟ, ਉਹ ਐ ਕਰਕੇ ਨੀਰੇ ਛੱਡ ਦਿੰਦਾ ਸੋਟੀ।
ਨੀਰੇ 'ਚ।
ਹਾਂ।
ਜਿਹੜੇ ਮੁੰਡੇ ਨੇ ਹੁਣ ਸੋਟੀ ਦਿੱਤੀ ਆ ਫੌਜੀ ਨੇ, ਨੌਰੇ ਕੇ ਨੇ, ਉਹ ਤੋਂ ਮੈਂ 50 ਸਾਲ ਹੋ ਗਏ ਹੋਣਗੇ, 40 ਸਾਲ।
ਹੂੰ।
ਜਵਾਨੀ ਵੇਲੇ ਮੈਂ ਉਹਨੂੰ 100 ਰੁਪਈਆ ਦੇ, ਯਾਰ ਸੋਟੀ ਦੇ ਦੇ ਮੈਨੂੰ। ਉਹ ਕਹਿੰਦਾ ਨਾ ਨਾ ਨਾ। ਉਹ ਫੌਜ 'ਚ ਵਗ ਗਿਆ। ਫੌਜ 'ਚੋਂ ਹੁਣ ਜਦੋਂ ਆ ਗਿਆ, ਆਪਣਾ ਮੋਤੀ ਮੈਂ ਇਹਦੇ ਟੀਕਾ ਲਾਉਣ ਗਿਆ, ਉਹ ਚੱਕ ਕੇ ਸੋਟੀ ਕਹਿੰਦਾ, ਚੱਕ ਓਏ, ਆ ਤੇਰੇ ਦਾਦੇ ਨੇ ਸੋਟੀ ਬਹੁਤ ਵਾਰੀ ਮੰਗੀ ਆ, ਉਹੀ ਫੜਾਤੀ। ਮੈਂ ਕਿਹਾ, ਕਹਿੰਦਾ ਹਾਂ, ਉਹਨੇ ਉਹੀ
ਬਹਿ ਜਾ ਬਸ,
ਹੂੰ।
ਫੜਾ, ਹੁਣ ਉਹੀ
ਪੁੱਛ ਲਈ ਤੂੰ ਜਿਹੜਾ ਕੁਛ ਪੁੱਛਣਾ।
ਸਾਡੇ ਏਰੀਏ 'ਚ ਬੰਦਾ ਸ਼ੌਂਕੀ ਆ ਸੋਟੀ ਦਾ,
ਫੜਾਤੀ। ਹੁਣ ਸੀਰੇ ਨੇ
ਹਾਂ।
ਜੁੱਤੀ ਦਾ। ਪਾਕਿਸਤਾਨ ਤੋਂ ਜੁੱਤੀਆਂ ਮੰਗਾਈਆਂ ਬੰਦੇ ਨੇ,
ਤੇਲ ਤੂਲ ਲਾ ਕੇ ਉਹਨੂੰ ਫੇਰ ਸ਼ਿੰਗਾਰ ਲਈ।
ਬਾਈ ਦੀ ਜਿਹੜੀ ਜੁੱਤੀ ਪਾਈ ਹੈ, ਇਹ ਵੀ ਪਾਕਿਸਤਾਨ ਤੋਂ ਆਈ ਹੈ, ਹੈਂ ਬਾਈ?
ਪਾਕਿਸਤਾਨ ਤੋਂ ਮੰਗਾਉਂਦਾ।
ਨਹੀਂ, ਮੈਂ ਪਾਉਂਦਾ ਹੀ ਨਹੀਂ, 96 ਤੋਂ ਪਾਉਣ ਲੱਗਿਆ।
ਬਹੁਤ ਸ਼ੌਂਕ ਹੈ।
ਅੱਛਾ।
ਇਧਰਲੀ ਮੇਰੇ ਜੁੱਤੀ ਨਹੀਂ ਪਸੰਦ।
ਆਹ ਜੁੱਤੀ ਦਾ ਪਾਕਿਸਤਾਨ ਦੀ।
ਠੀਕ ਹੈ।
ਹਾਂ, ਮੈਂ ਪਾਉਂਦਾ ਹੀ ਨਹੀਂ ਇੱਧਰ।
ਪਿੱਤਲ ਦੇ ਕੁੰਡਿਆਂ ਦਾ ਸਭ ਕਾਇ ਦਾ ਸ਼ੌਂਕੀ ਹੈ।
ਹਾਂ।
ਮੈਂ ਤੈਨੂੰ ਪਹਿਲਾਂ ਵੀ ਆਖਿਆ ਸੀ ਵੀ ਜਦੋਂ ਬੱਕਰੀਆਂ ਦੀ ਵੀਡੀਓ ਬਣਾਈ, ਡਾਲਰ ਪਾ ਕੇ ਬਣਾਉ। ਉਹ ਪਾਏ ਪਏ, ਪਾਏ ਪਏ।
ਅੱਛਾ, ਪਾਏ ਅੱਜ ਦਿਖਾਉਣੇ ਆਪਾਂ। ਠੀਕ ਹੈ।
ਤੇ ਰੈਫਟ ਨਹੀਂ ਮੈਨੂੰ ਮਿਲਦੇ ਸੀ ਤਾਂਬੇ ਦੇ ਜਾਂ ਪਿੱਤਲ ਦੇ।
ਅੱਛਾ।
7 ਦਿਨ ਰੈਫਟਾਂ ਤੇ ਲਾਤੇ, ਮੈਂ ਕਿਹਾ ਲਿਆਉਂ ਭਾਲ ਕੇ ਜਿੱਥੋਂ ਮਰਜ਼ੀ ਮਿਲਣ, ਲੈ ਕੇ ਆਇਆ।
ਹੂੰ ਹੂੰ ਹੂੰ।
ਬਾਈ ਫਿਰ ਪੈਸਾ ਪੂਸਾ ਨਹੀਂ ਜੋੜਦੇ?
ਪੈਸਾ ਜਿਨ੍ਹਾਂ ਨੇ ਜੋੜਿਆ ਕੌਣ ਨਾਲ ਲੈ ਗਿਆ?
ਹਾਂ, ਜੇ ਤੁਸੀਂ ਕਹੀ ਜਾਂਦੇ ਸੀ ਨਾ ਜੋੜਨਾ ਹੈ ਨਹੀਂ ਆਪਾਂ ਹਨਾ।
ਸਾਡੇ ਵੇਲੇ ਨਹੀਂ ਪੂਰੇ ਹੁੰਦੇ।
ਹਾਂ, ਪੈਸਾ ਜੋੜ ਕੇ ਕਰਨਾ ਕੀ ਹੈ? ਬੰਦੇ ਦੀ ਜ਼ਿੰਦਗੀ ਦਾ ਚੰਗਾ ਦੋਸਤ ਆ ਉਹਦੀ ਸਿਹਤ ਹੈ।
ਟਾਈਮ ਹੀ ਨਹੀਂ।
ਤੇਰੇ ਕੋਲੇ 50 ਲੱਖ ਦੀ ਗੱਡੀ ਹੈ। ਜੇ ਤੇਰੇ ਕੋਲੇ 50 ਲੱਖ ਦੀ ਗੱਡੀ ਹੈ, ਠੀਕ ਹੈ ਨਾ, ਬਿਮਾਰੀਆਂ ਨਾਲ ਤੇਰੀ ਬਾਂਹ ਖੜ ਗਈ, ਐਸ ਬਾਂਹ ਨਾਲ ਸਟੀਅਰਿੰਗ ਨਹੀਂ ਚੱਲਦਾ, ਇਹਦੇ ਨਾਲ ਗੇਅਰ ਨਹੀਂ ਪੈਂਦਾ, ਤੇ ਗੱਡੀ ਤੇ ਕਰਾਉਣਾ ਕੀ ਹੈ ਤੂੰ?
ਹਾਂ,
ਸਹੀ ਗੱਲ ਹੈ।
ਸਹੀ ਬੰਦੇ ਦੀ ਸਿਹਤ ਜ਼ਰੂਰੀ ਹੈ।
ਸਹੀ ਹੈ।
ਠੀਕ ਹੈ ਨਾ, ਉਹਦੇ 'ਚ ਸਾਨੂੰ ਸੋਚਣਾ ਪੈਣਾ ਵੀ ਯਾਰ ਜੇ ਸ਼ਰਾਬ ਪੀਣੀ ਤਾਂ ਲੀਵਰ ਗਲੂਗਾ, ਚਿੱਟਾ ਲਾਉਣਾ ਤਾਂ ਕਾਲਾ ਪੀਲਗਾ ਹੁੰਦਾ। ਠੀਕ ਹੈ ਨਾ, ਤੇ ਜੇ ਅਸੀਂ ਮੰਦਬੁੱਧੀ ਹੋ ਕੇ ਮਰਨਾ ਫਿਰ ਮਰੀ ਜਾਓ। ਸੋਚਣਾ ਤਾਂ ਸਾਨੂੰ ਪੈਣਾ ਨਾ ਵੀ ਸਾਨੂੰ ਤਾਂ ਰੱਬ ਨੇ ਕੁਛ ਨਹੀਂ ਛੱਡਿਆ, ਸਾਨੂੰ ਹੱਥ ਦੇਤਾ, ਸਿਰ ਦੇਤਾ, ਵਰਤਣ ਨੂੰ, ਦੇਖਣ ਨੂੰ ਅੱਖਾਂ ਦੇਤੀਆਂ, ਤੁਰਨ ਨੂੰ ਲੱਤਾਂ ਦੇਤੀਆਂ, ਕਰਨਾ ਤਾਂ ਅਸੀਂ ਕੁਛ ਹੈ।
ਜਿਵੇਂ ਖੰਘ ਜ਼ੁਕਾਮ ਦਾ ਬੜਾ ਬੱਕਰੀਆਂ
ਜਿਹੜਾ ਖੰਘ ਜ਼ੁਕਾਮ ਹੈ, ਜਿਹੜੀ ਆਹ ਦਵਾਈ ਹੈ ਡਿਸਟੈਂਪਰ ਡ੍ਰੌਪਸ, ਮੈਂ ਪਹਿਲਾਂ ਵੀ ਇਹ ਠੀਕ ਹੈ ਨਾ?
ਪਹਿਲਾਂ ਵੀਡੀਓ ਦੱਸਿਆ ਤੁਸੀਂ। ਹਾਂਜੀ।
ਇਹਦੇ ਉੱਤੇ ਪੰਜਾਬੀ 'ਚ ਵੀ ਲਿਖਿਆ ਵਾ ਸਾਰਾ ਕੁਝ ਵੀ ਇਹ ਕਾਹਦੇ ਕਾਹਦੇ ਵਾਸਤੇ ਕੰਮ ਕਰਦੀ ਹੈ।
ਜੀ ਹਾਂਜੀ।
ਠੀਕ ਹੈ ਨਾ, ਇੱਕ ਤਾਂ ਨੱਕ 'ਚੋਂ ਰੇਸਾ ਜਾਂਦਾ ਹੋਵੇ ਮੋਕ ਲੱਗੀ ਹੋਵੇ, ਬੁਖਾਰ ਹੋਵੇ, ਜਾਨਵਰ ਇਕੱਠਾ ਹੋ ਕੇ ਖੜਦਾ ਹੋਵੇ, ਮਾੜਾ ਮੋਟਾ ਦਰਦ ਹੁੰਦਾ ਹੋਵੇ, ਉੱਥੋਂ ਤੀਕ ਕੰਮ ਕਰਦੀ ਹੈ।
ਜੀ, ਠੀਕ ਹੈ।
ਕੱਲ ਕੋਈ ਇਹ ਵੱਡੇ ਪਸ਼ੂ ਦੀ 5 ml ਦੀ ਡੋਜ਼ ਹੈ, ਜਿਹੜਾ ਦਰਮਿਆਨਾ ਜਾਂ 3 ml ਦੀ ਡੋਜ਼ ਹੈ।
ਇਹ ਕਿੰਨੀ
ਜਿਹੜੇ ਬੱਚੇ ਆ ਘਰੇ ਜਿਨ੍ਹਾਂ ਨੂੰ ਦੁੱਧ ਪੀ ਕੇ ਮੋਕ ਲੱਗਦੀ ਉਹਨਾਂ ਦੀ 1 ਜਾਂ 2 ml ਦੀ ਡੋਜ਼ ਹੈ।
ਠੀਕ ਹੈ। ਹੋਮਿਓਪੈਥੀ ਹੈ ਜੀ।
ਇਹ? ਹੋਮੋਪੈਥੀ ਹੈ ਆਹ ਅੰਗਰੇਜ਼ੀ ਹੈ।
ਹਾਂਜੀ।
ਆਹ ਅੰਗਰੇਜ਼ੀ ਹੈ।
ਜੀ।
ਠੀਕ ਹੈ ਨਾ, ਇਹਦੇ 'ਚ ਦੋ ਸਾਲਟ ਹੈ। ਇੱਕ ਐਨਰੋਫਲੋਕਸਨ ਵਾਲਾ।
ਹਾਂਜੀ ਹਾਂਜੀ।
ਠੀਕ ਹੈ, ਦੂਜਾ ਤੇਰੇ ਵਾਲੇ ਪਾਸੇ ਆ, ਦੂਜਾ ਕਾਹਦਾ?
ਹਾਂ, ਇਹ ਬਰੋਮੈਕਸਾਈਨ ਆ।
ਹਾਂ।
ਜਿਹੜਾ ਬਈ ਇਨਰੋਸੈਨ ਦੇ ਨਾਂ ਤੇ ਮਸ਼ਹੂਰ ਆ ਦਵਾਈ, ਇਨਰੋਸੈਨ BH, ਇਨਰੋਡੈਕ BH, ਤੇ ਇਹਦਾ ਰਿਜ਼ਲਟ ਬਹੁਤ ਵਧੀਆ।
ਬਹੁਤ ਜ਼ਿਆਦਾ। ਦੋਨੇ ਸਾਲਟ ਚਾਹੀਦੇ ਆ। ਕੱਲੀ ਇਕੱਲੀ ਐਨਰੋਫਲੋਕਸਨ ਵੀ ਆਉਂਦੀ ਹੈ ਕੱਲੀ, ਉਹ ਕੱਲੀ ਨਹੀਂ ਉਹਨਾਂ ਕੰਮ ਕਰਦੀ।
ਉਹ ਖੁਸ਼ਕ
ਇਹ ਐਂਟੀਬਾਇਓਟਿਕ ਹੈ, ਥੋੜੀ ਜਿਹੀ ਗਰਮ ਹੈ।
ਹਾਂਜੀ।
ਠੀਕ ਹੈ ਨਾ, ਥੋੜਾ ਜਿਹਾ ਗੱਭਣ ਪਸ਼ੂ ਨੂੰ ਮਾੜਾ ਮੋਟਾ ਸੋਚ ਸਮਝ ਕੇ ਦੇ ਦੇ।
ਇਹ ਦੁੱਧ ਵੀ ਸੁਕਾਉਂਦੀ ਥੋੜਾ ਜਿਹਾ ਬਈ।
ਗਰਮ ਹੈ, ਠੀਕ ਹੈ ਨਾ, ਪਰ ਇਹ ਖੰਘ, ਜ਼ੁਕਾਮ, ਬੁਖਾਰ ਸੜਦੀ ਇਹ ਵੀ ਨਹੀਂ।
ਠੀਕ ਹੈ। ਇਹਦੀ ਕਿੰਨੀ ਡੋਜ਼ ਦੇਣੀ?
ਇਹਦੀ 5 ml।
ਵੱਡੀ ਬੱਕਰੀ ਨੂੰ?
ਬੱਕਰੀ ਦੀ 5 ml। ਹਾਂ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ ਬਾਈ। ਤੇ ਜਿਵੇਂ ਹੁਣ ਬਈ ਗਰਮੀ ਆ ਗਈ ਅੱਗੇ ਹਨਾ, ਗਰਮੀ ਦੇ ਵਿੱਚ ਵੀ ਬੱਕਰੀ ਦਾ ਥੋੜਾ ਜਿਹਾ ਔਖਾ ਹੋ ਜਾਣਾ, ਘਰੇ ਰੱਖੀਆਂ ਹੁੰਦੀਆਂ ਜਾਂ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ, ਸਾਹ ਜਾਂ ਬੱਚਿਆਂ ਦਾ ਰੁਕਣ ਲੱਗ ਜਾਂਦਾ ਗਰਮੀ 'ਚ, ਤਾਰ ਨਾਲ ਵੀ ਕਈ ਵਾਰੀ ਬੱਚਿਆਂ ਦਾ ਨੁਕਸਾਨ ਹੋ ਜਾਂਦਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਕਰਨਾ ਚਾਹੀਦਾ ਜੀ?
ਬੱਚੇ ਦੀ 1 ml ਦੀ ਡੋਜ਼ ਹੈ ਇਹਦੀ।
ਅੱਛਾ।
ਆਹ ਹੈਗੀ ਆ 2 ml ਦੀ ਡੋਜ਼।
ਠੀਕ ਹੈ।
ਇਸ ਦੀ।
ਇਹ ਆਪਾਂ ਰੂਟੀਨ 'ਚ ਵੀ ਦੇ ਸਕਦੇ ਹਾਂ, ਬੱਚਾ ਬਿਮਾਰ ਹੁੰਦਾ ਕਿੰਨੇ ਦਿਨ ਲਗਾਤਾਰ ਦੇ ਸਕਦੇ?
ਦੇ ਸਕਦੇ। ਇਹਨੂੰ ਨਾ ਜ਼ਿਆਦਾ ਦੇਵੇ।
ਅੱਛਾ।
ਇਹਦੇ ਨਾਲ ਤਾਂ ਜਦੋਂ ਸੈੱਟ ਹੋ ਗਿਆ ਇਹਨੂੰ ਬੰਦ ਕਰ ਦੇ। ਆਹ ਧੱਕਾ ਨਹੀਂ ਕਰਦੀ।
ਠੀਕ ਹੈ।
ਆਹ ਧੱਕਾ ਕਰ ਜੂ ਜੇ ਲੋੜ ਤੋਂ ਵੱਧ ਦੇ ਦਿੱਤੀ ਤਾਂ।
ਇਹ ਇੱਕ ਮਿਲ ਦੇਣੀ ਹੈ ਬੱਚੇ ਨੂੰ?
ਬੱਚੇ ਨੂੰ 1 ml।
ਛੋਟੇ ਛੇ ਆਈ।
ਹਾਂ, ਛੋਟੇ ਨੂੰ। ਘਰੇ ਹੀ ਆ ਜਿਹੜੇ ਦੁੱਧ ਚੁੰਘਦੇ ਆ 15-20 ਦਿਨਾਂ ਦੇ, ਜਿਹੜੇ ਉਦੋਂ ਵੱਡੇ ਉਹਨਾਂ ਨੂੰ 2 ml ਵੀ ਦਿੱਤੀ ਜਾਂਦੀ।
ਹੂੰ।
ਤੇ ਇੱਕ ਬਾਈ ਜਿਹੜਾ ਬੱਕਰੀਆਂ 'ਚ ਬੀਟਲਾਂ 'ਚ ਥਣ ਬਹੁਤ ਚੜਦਾ, ਥਣ ਚੜ ਗਿਆ, ਕਦੇ ਮਸਟੈਟਸ ਆ ਗਿਆ, ਉਹਦਾ ਕੀ ਕਾਰਨ ਹੁੰਦਾ ਤੇ ਉਹਦਾ ਇਲਾਜ ਆਪਾਂ ਕਿਵੇਂ ਕਰ ਸਕਦੇ ਹਾਂ ਘਰੇ?
ਇਹਦੀਆਂ ਹੋਮੋਪੈਥੀ 'ਚ ਦਵਾਈਆਂ ਬਹੁਤ ਜ਼ਿਆਦਾ ਆਉਂਦੀਆਂ। ਜਿਹੜੀ ਆਹ ਦਵਾਈ ਹੈ ਡਾਕਟਰ ਸ਼ੁਕਲੇ ਦੀ ਹੈ।
ਹਾਂਜੀ।
ਇਹਦੇ ਉੱਤੇ ਇਹਨਾਂ ਦਾ ਕੰਟੈਕਟ ਨੰਬਰ, ਈਮੇਲ ਨੰਬਰ ਦਿੱਤਾ ਵਾ। ਇਹਨਾਂ ਦਾ ਹੈੱਡ ਆਫਿਸ ਖੰਨੇ ਹੈ ਪੀਰ ਖਾਨੇ ਵਾਲੀ ਗਲੀ 'ਚ।
ਜੀ,
ਜਿਹਨੇ ਇਹ ਰੱਖੀਆਂ ਉਹ ਕੇਰਾ ਉੱਥੋਂ ਜਾ ਕੇ ਬਹੁਤ ਸਸਤੇ ਰੇਟ ਤੇ ਇਹ ਮਿਲ ਜਾਣਗੀਆਂ ਥੋਕ ਦੇ ਵਿੱਚ। ਥਣਾਂ ਦੀ, ਮੋਕ ਦੀ, ਜਿਹੜੀ ਮਰਜ਼ੀ ਦਵਾਈ ਲਿਆ ਪਸ਼ੂ ਖੰਨੇ।
ਕਿੱਥੋਂ?
ਡਾਕਟਰ ਸ਼ੁਕਲਾ ਦੀ ਮਸ਼ਹੂਰ ਆ।
ਹਾਂ, ਡਾਕਟਰ ਸ਼ੁਕਲਾ ਦੀ ਦਵਾਈ ਬਹੁਤ ਚੰਗੀ ਹੈ, ਰਿਜ਼ਲਟ ਵੀ ਚੰਗੇ ਹੈ ਖੰਨੇ ਇਹਨਾਂ ਦਾ ਹੈੱਡ ਆਫਿਸ ਆ ਪੀਰ ਖਾਨੇ ਵਾਲੀ ਗਲੀ 'ਚ।
ਜੀ। ਠੀਕ ਹੈ ਜੀ।
ਉੱਥੋਂ ਜਿਹੜੀ ਮਰਜ਼ੀ ਦਵਾਈ ਲੈ।
ਬੱਕਰੀਆਂ ਦੇ ਵਿੱਚ ਸਮੱਸਿਆ ਆ ਜਾਂਦੀ ਹੈ, ਕਈ ਵਾਰੀ ਫਰਾਕਲ ਹੋ ਜਾਂਦੀ ਹੈ ਹਨਾ, ਰਿਪੀਟਰ ਦੀ ਸਮੱਸਿਆ ਬਹੁਤ ਆਉਂਦੀ ਆ। ਬੱਕਰੀ ਇੱਕ ਵਾਰੀ ਫਲ ਸਿੱਟ ਗਈ, ਬਾਅਦ ਦੇ ਵਿੱਚ ਰਹਿੰਦੀ ਨਹੀਂ ਬੱਕਰੀ। ਕੀ ਕਾਰਨ ਹੁੰਦਾ ਇਹਦਾ ਜੀ?
ਆ ਗਿਆ ਬੰਦਾ ਤੇਰੇ ਸਾਹਮਣੇ ਸਾਡੇ ਕੋਲੇ ਤਾਂ।
ਹਾਂਜੀ।
ਇਹ ਵੀ ਕਹਿੰਦੇ ਸੀ ਸੁਣਦੀ ਨਹੀਂ।
ਅੱਛਾ।
ਪੁੱਛ ਲੈ ਇਸੇ ਤੋਂ ਹੀ।
ਕੀ ਦਿੱਕਤ ਆਈ ਸੀਗੀ ਬਾਈ? ਮਾਈਕ ਨੇੜੇ ਕਰ ਦਿਓ ਬਾਈ ਦੇ।
ਕੋਈ ਦਿੱਕਤ ਆਇਆ, ਮੇਰੇ ਕੋਲੇ ਬੱਚੇ ਸਿੱਟ ਗਈ ਦੋ ਵਾਰੀ।
ਅੱਛਾ।
ਤੇ
ਬੋਲੀ ਚੱਲ, ਬੋਲੀ ਚੱਲ, ਬੋਲੀ ਚੱਲ।
ਆਈ ਬਾ ਬੋਲੇ।
ਬੱਚੇ ਸਿੱਟ ਗਈ ਦੋ ਵਾਰੀ ਤੇ ਉਹ ਮੁੰਡਾ ਦੂਜਾ ਜਾ ਵੜਿਆ ਮੇਰੇ ਕੋਲੇ। ਮੈਨੂੰ ਉਹਦਾ ਤਾਂ ਬੱਕਰੀ ਕਿਵੇਂ ਆ? ਮੈਂ ਬੱਕਰੀ ਯਾਰ ਬੱਚੇ ਨਹੀਂ ਲਾਉਂਦੀ, ਇਹ ਬੱਚੇ ਸਿੱਟ ਜਾਂਦੀ ਆ।
ਅੱਛਾ।
ਤੇ ਮੈਨੂੰ ਉਹਦਾ 15 ਕੁ ਦਿਨ ਪਹਿਲਾਂ ਹੀ ਸਿੱਟਦੀ। ਮੈਨੂੰ ਉਹਦਾ ਦੁੱਧ ਦਿੰਦੇ ਆ? ਮੈਂ ਹਾਂ। ਕਹਿੰਦਾ ਮੇਰੇ ਕੋਲੇ ਛੱਡਿਆ, ਮੈਂ ਤੂੰ ਹੀ ਲੈ ਜਾ, ਮੈਂ ਤਾਂ ਬਿਮਾਰ ਸੀ। ਉਦੋਂ ਆ ਮੁੰਡੇ ਨਾਲ ਸੀ ਬੱਕਰੀ ਉਹ।
ਅੱਛਾ।
ਤੇ ਬਰੇ ਲਿਆਇਆ, ਇਹਨੇ ਵਿਚਾਰੇ ਨੇ ਦਵਾਈ ਦਿੱਤੀ ਤੇ ਹੁਣ ਬੱਕਰੀ ਆਪਣੇ ਕੋਲੇ ਸੂੰਦੀ ਹੈ।
ਠੀਕ ਹੈ ਬਾਈ।
ਹਾਂ, ਹੁਣ ਦੋ ਸੂਏ ਸੂਈ ਹੈ, ਵਧੀਆ ਬੱਚੇ ਲਾਏ।
ਬਾਈ ਫਿਰ ਕੀ ਇਲਾਜ ਹੁੰਦਾ ਇਹਦਾ? ਕੀ ਸਮੱਸਿਆ ਕਾਹਦੇ ਕਰਕੇ ਆਉਂਦੀ ਹੈ ਰਿਪੀਟਰ?
ਇਹਦੇ ਕਈ ਕਾਰਨ ਹੁੰਦੇ ਆ ਯਾਰ ਜਾਨਵਰ ਦੇ।
ਮੇਨ ਵੱਡਾ ਕਾਰਨ ਪੁੱਛਦੇ ਜੀ, ਮੇਨ ਵੱਡਾ ਕਾਰਨ ਕੀ ਹੁੰਦਾ ਰਿਪੀਟਰ ਦਾ?
ਮੇਨ ਇਹ ਜ਼ਿਆਦੇ ਤਾਂ ਗਰਮੀ ਦਾ ਕਾਰਨ ਆ, ਜਾਂ ਜਿਹੜੀ ਬੱਚਾ ਸੱਟ ਗਈ ਬੱਚੇਦਾਨੀ ਪੂਰੀ ਸਾਫ਼ ਨਹੀਂ ਹੋਈ, ਜਿਹਨੂੰ ਆਪਾਂ ਕਹਿੰਦੇ ਨੇ ਕਣ ਚੱਲਣਾ। ਕਣ ਕੁਣ ਕੁਛ ਨਹੀਂ ਹੁੰਦਾਗਾ, ਇਹ ਇੱਕ ਅਨਪੜ੍ਹਤਾ ਵਾਲਾ ਟੀਚਾ ਹੈ ਵੀ ਕਣ ਚੱਲ ਪਿਆ। ਜਦੋਂ ਫਰਜ਼ ਕਰ ਬੱਕਰੀ ਸੂਪੀ, ਬੱਚੇਦਾਨੀ ਐਂ ਤੈਅ ਖੁੱਲੀ ਹੁੰਦੀ ਹੈ, ਉਹਨੇ ਇੱਕਾਂ ਦਿਨਾਂ ਦੇ ਵਿੱਚ ਐਂ ਆਨੇ ਵਾਲੀ ਥਾਂ ਤੇ ਲੈ ਕੇ ਜਾਣੀ ਹੁੰਦੀ ਹੈ, ਭਲਾ ਕੋਈ ਵੀ ਜਾਨਵਰ ਹੈ। ਉਹ ਜਦੋਂ ਇਕੱਠੀ ਹੁੰਦੀ ਹੈ ਵਿੱਚ ਜਿਹੜਾ ਗੰਦ ਮੰਦ ਉਹਨੇ ਕੱਢ ਦੇਣਾ, ਆਪਾਂ ਉਹਨੂੰ ਸਮਝਦੇ ਵੀ ਕਣ ਚੱਲ ਪਿਆ ਬਸ ਇਹਨੇ ਵਿੱਚੋਂ ਸਾਫ਼ ਹੈ, ਆਪਾਂ ਇਸੇ ਭੁਲੇਖੇ 'ਚ ਹੀ ਰਹਿ ਜਾਂਦੇ ਹਾਂ।
ਅੱਛਾ।
ਪਰ ਇੱਕਾਂ ਦਿਨਾਂ ਦੇ ਵਿੱਚ ਉਹਨੂੰ ਪੂਰਾ ਜੇ ਸਾਂਭਿਆ ਜਾਵੇ, ਉਹ ਖੁੱਲ ਕੇ ਸਾਫ਼ ਹੋ ਜੇ, ਜਿੱਦੇ ਨੂੰ ਕਣ ਚੱਲਣਾ ਸਾਰਾ ਕੁਝ ਬਾਹਰ ਆ ਜੇ, ਫਿਰ ਉਹ ਵਧਗਾ ਆਪਦਾ ਹੇਹਾ ਕੱਢੇ, ਵਧਗਾ ਜਾਨਵਰ ਰਹਿ ਜੇ। ਇੱਕ ਨਾ ਇੱਥੇ ਉਹ ਖੜੀ ਫੁੱਲਾਂ ਵਾਲੀ ਬੂਟੀ ਲਿਆਈ, ਫੁੱਲ ਤੋੜ ਕੇ ਉਹਦੇ ਯਾਰ, ਆਹ ਖੱਟੇ ਫੁੱਲਾਂ ਵਾਲੀ ਲਿਆਈ ਤੋੜ ਕੇ।
ਉਹ ਖੱਟੇ ਫੁੱਲਾਂ ਵਾਲੀ, ਉਹ ਪਤਾ ਕੀ ਹੈ ਉਹਦਾ ਨਾਮ ਕੀ ਹੈ? ਸੱਤ ਬੰਨੀ ਕਹਿੰਦੇ ਆ ਇਹਨੂੰ।
ਹੂੰ ਹੂੰ
ਜਿਹੜੀ ਸੱਤ ਬੰਨੀ ਹੈ ਯਾਰ, ਭਾਵੇਂ ਦੀ 12 ਸਾਲ ਮੀਂਹ ਨਾ ਪਵੇ, ਇਹ ਕੱਕੇ ਟਿੱਬੇ ਤੇ ਐਂ ਟਹਿਕਦੀ ਹੈ।
ਇਹ ਖੁਸ਼ਕ ਥਾਂ ਹੀ ਹੋਊਗੀ ਯਾਰ,
ਹੂੰ
ਜਦੋਂ ਇਹ ਬੱਦਲ ਪੈ ਗਿਆ ਸਾਉਣ ਦਾ, ਇਹਨੇ ਨਾਲ ਦੀ ਨਾਲ ਹੀ ਐਂ ਸੌਂ ਜਾਣਾ।
ਹੂੰ।
ਇਹ ਭੱਸਰੇ ਦੀ ਭੈਣ ਹੈ,
ਅੱਛਾ।
ਜਿੰਨੀ ਮਰਜ਼ੀ ਮੋਕ ਲੱਗੀ ਹੋਵੇ ਜਾਨਵਰ ਨੂੰ।
ਹਾਂ।
ਇਹਦੇ 20 ਫੁੱਲ ਕੁੱਟ ਕੇ ਮਾੜੇ ਜਿਹੇ ਗਿੱਲੇ ਕਰਕੇ ਨਾ, ਫਿਰ ਰਗੜਾ ਜਿਹਾ ਲੱਗ ਕੇ ਬਣ ਜਾਂਦਾ ਘੋਲਗਾ ਜਿਹਾ, ਫਿਰ ਮਾੜੇ ਜਿਹੇ ਦਾਣੇ ਚ ਲਾ ਕੇ ਜਾਨਵਰ ਦੇ ਮੂਹਰੇ ਰੱਖ ਦੇ।
ਅੱਛਾ। ਹਾਂ। ਅੱਛਾ।
ਬੱਕਰੀ ਜਿਹੜੀ ਨਹੀਂ ਰਹਿੰਦੀ 15-20 ਫੁੱਲ ਦਿੰਦਾ ਰਹੇ 3-4 ਦਿਨ ਲਗਾਤਾਰ।
ਅੱਛਾ।
ਇਹ ਅੰਦਰੋਂ ਗਰਮੈਸ਼ ਬਹੁਤ ਵਧੀਆ ਕੱਢਦੀ ਹੈ।
ਠੀਕ ਹੈ।
ਠੰਡੀ ਹੁੰਦੀ ਆ, ਬਹਿ ਨੂੰ ਭਰ ਪੈਂਦਾ ਹੋਵੇ।
ਠੀਕ ਹੈ ਨਾ?
ਹਾਂ।
ਇਹਦੇ 'ਚ ਬਹੁਤ ਜ਼ਿਆਦਾ ਗੁਣ ਹੈ।
ਐਨੀ ਵੱਢ ਕੇ ਇਹਨੂੰ ਕੁਤਰ ਕੇ ਸਮਾਰ ਕੇ ਨਿੱਕੀ ਨਿੱਕੀ ਕਰਕੇ ਮੈਂਸ ਦੇ ਅੰਦਰ ਕਰਦੇ 2-4 ਦਿਨ, ਜਿਹੜੀ ਦੇ ਭਰ ਪੈਂਦਾ, ਭਰ ਨਹੀਂ ਪੈਣ ਦਾ। ਪਹਿਲਾਂ ਪੱਖੋਂ ਵਾਲਾ ਸੋਹਣਾ ਗੁੱਜਰ ਹੁੰਦਾ, ਬਘੇਰ ਹੁੰਦਾ ਪਿਆ।
ਬਹੁਤ ਜ਼ਿਆਦਾ ਗੁਣ ਆ, ਪਰ ਠੀਕ ਹੈ, ਸਾਡੀ ਬਦਕਿਸਮਤੀ, ਅਸੀਂ ਉੱਤੋਂ ਦੀ ਲੰਘ ਜਾਂਦੇ, ਸਾਨੂੰ ਪਤਾ ਹੀ ਨਹੀਂ।
ਨਾਂ ਕੀ ਇਹਦਾ ਬਾਈ?
ਕਿਵੇਂ?
ਇਹਦਾ ਨਾਂ ਕੀ ਹੈ ਬੂਟੀ ਦਾ?
ਇਹਨੂੰ ਸੱਤ ਬੰਨੀ ਤਾਂ ਕੋਈ ਲੋਕ ਕਹਿੰਦਾ, ਕੋਈ ਇਹਨੂੰ ਸੂਰਜਮੁਖੀ ਦੀ ਮਾਸੀ ਆਂਹਦੇ ਆ। ਇਹਦਾ ਸੂਰਜਮੁਖੀ ਦਾ ਫੁੱਲ ਛੋਟਾ ਨਾ, ਡਿਜ਼ਾਈਨ ਵੀ ਉਹੀ ਆ।
ਬੱਕਰੀਆਂ ਦੇ ਵਿੱਚ ਸਭ ਤੋਂ ਵੱਡੀ ਬਿਮਾਰੀ ਆਉਂਦੀ ਆ ਅਫਾਰੇ ਦੀ। ਬੱਕਰੀ ਨੂੰ ਅਫਾਰਾ ਹੋ ਜੇ, ਕੋਈ ਬੰਦਾ ਜਿਹੜਾ ਸੈੱਟ ਕਰ ਲੈਂਦਾ, ਨਹੀਂ ਨੁਕਸਾਨ ਹੋ ਜਾਂਦਾ। ਜਾਂ ਜਿਵੇਂ ਮੋਕ ਲੱਗ ਜਾਂਦੀ ਹੈ, ਕਾਲੀ ਮੋਕ ਲੱਗਦੀ, ਉਹਦੇ ਨਾਲ ਵੀ ਬੱਕਰੀਆਂ ਦਾ ਬਹੁਤ ਨੁਕਸਾਨ ਹੁੰਦਾ। ਇਹਦਾ ਕੀ ਕਾਰਨ ਹੁੰਦਾ ਤੇ ਕੀ ਇਲਾਜ ਕਰਨਾ ਚਾਹੀਦਾ?
ਅਫਾਰਾ ਤਾਂ ਜ਼ਿਆਦਾ ਯਾਰ ਖੰਡੀ ਨਾਲ ਹੀ ਹੁੰਦਾ।
ਜਿਹੜੇ ਘਰੇ ਆਪਾਂ ਘਰੇ ਪਾ ਦਿੰਨੇ
ਇਹ ਤੇ ਉਹਦੇ ਚ ਇੱਕ ਗੈਸੋਬੈਟ ਦਵਾਈ ਆਉਂਦੀ ਹੈ ਹੋਮੋਪੈਥੀ ਤੋਂ।
ਅੱਛਾ।
5 ml ਦੇ ਦਿਓ ਚੁੱਪ ਕਰਕੇ ਬਸ।
ਠੀਕ ਹੈ ਜੀ।
ਗੈਸੋਬੈਟ ਨਾ।
ਗੈਸੋਬੈਟ।
ਗੈਸੋਬੈਟ।
ਠੀਕ ਹੈ ਜੀ।
ਉਹ ਡਾਕਟਰ ਸ਼ੁਕਲੇ ਦੀ ਵੀ ਆਉਂਦੀ ਹੈ, ਡਾਕਟਰ ਜੌਨ ਦੀ ਵੀ ਆਉਂਦੀ ਹੈ, ਜਿਹਦੀ ਮਰਜ਼ੀ ਲੈ ਕੇ ਦੇ ਦਿਓ।
ਠੀਕ ਹੈ।
ਤੇ ਜਮਾਂ ਹੀ ਨਹੀਂ ਕੁਛ ਸਰਦਾ, ਜਮਾਂ ਹੀ ਨਹੀਂ ਕਿਸੇ ਪਾਸੇ ਪੀਰੀ ਚੱਲਦੀ, ਚਾਰ ਪੁੜੀਆਂ ਇਨੋ ਦੀਆਂ ਹੀ ਦੇ ਦੇ ਬਸ।
ਅੱਛਾ, ਉਹ ਵੀ ਕਰ ਦਿੰਦਾ।
ਉਹ ਵੀ ਕਰ ਦਿੰਦੇ ਸੈੱਟ।
ਠੀਕ ਹੈ ਬਾਈ।
ਨਹੀਂ ਫਿਰ ਇੱਕ ਰਨਿਟਰਾਡੀਨ ਦਾ ਇੰਜੈਕਸ਼ਨ ਆਉਂਦਾ, ਟੀਕਾ।
ਹਾਂਜੀ।
ਬੈਲ 30 ml ਦੀ ਹੁੰਦੀ ਹੈ, ਬੱਕਰੀ ਦੀ 5 ml ਦੀ ਡੋਜ਼ ਹੈ।
ਰਨਾਈਟੀਡੀਨ।
ਰਨਿਟਰਾਡੀਨ।
ਅੱਛਾ।
ਤੇਜ਼ਾਬ ਵਾਲਾ ਸਾਲਟ।
ਤੇਜ਼ਾਬ ਵਾਲਾ ਜਿਹੜਾ ਲਾਉਂਦੇ ਬੰਦਿਆਂ ਦੇ ਲਾਉਂਦੇ। ਅੱਛਾ, ਅੱਛਾ।
ਉਹ ਕੰਟਰੋਲ ਕਰ ਜਾਂਦਾ।
ਠੀਕ ਹੈ ਬਾਈ।
ਇੱਕ ਬਾਈ ਹੋਰ ਬਿਮਾਰੀ ਚੱਲ ਪਈ ਆ ਬੰਦਿਆਂ ਦੇ ਵਿੱਚ, ਜਿਹੜੀ ਨਾੜ ਬਲੌਕ ਕਹਿ ਦਿੰਦੇ ਹੋ ਗਈ ਆ, ਉਹਦੇ ਬਾਰੇ ਦੱਸੋ ਜੀ।
ਅਸਲ ਦੇ ਵਿੱਚ ਡਾਕਟਰ ਤੇ ਪੁਲਿਸ ਵਾਲੇ ਜੇ ਡਰਾਉਣ ਨਾ, ਲੋਕ ਪੈਸੇ ਨਹੀਂ ਦਿੰਦੇ। ਠੀਕ ਹੈ ਨਾ? ਪਹਿਲੀ ਗੱਲ ਤਾਂ ਇਹ ਆਪਾਂ ਜਿੰਨੇ ਇੱਥੇ ਬੈਠੇ ਆ ਬੰਦੇ, ਜਿੰਨੇ ਆਪਾਂ ਖੜੇ ਆ, ਸਾਰਿਆਂ ਦਾ ਸਿਹਤ ਸੁਭਾਅ ਜੁੱਸਾ ਇੱਕੋ ਜਿਹਾ ਨਹੀਂ, ਕਿਸੇ ਦਾ ਹਾਰਟ ਦਾ ਸਾਈਜ਼ ਨਹੀਂ ਇੱਕੋ ਜਿਹਾ, ਕਿਸੇ ਦੀ ਅੱਖ ਦਾ ਸਾਈਜ਼ ਨਹੀਂ ਇੱਕੋ ਜਿਹਾ। ਫਿਰ ਆਪਾਂ ਐਂ ਕਿਵੇਂ ਕਹਿ ਦਾਂਗੇ ਵੀ ਹਰੇਕ ਦੇ ਵਿੱਚ ਭਾਈ ਇੰਨਾ ਹੀ ਖੂਨ ਗਾੜ੍ਹਾ ਚਾਹੀਦਾ? ਹੁਣ ਇੱਕ ਤਾਂ ਹਿੰਦੁਸਤਾਨ ਟਰੈਕਟਰ ਨੇ ਚੱਲਣਾ, ਇੱਕ ਆਸੇ ਨੇ ਚੱਲਣਾ। ਡੀਜ਼ਲ ਪੈਟਰੋਲ ਦਾ ਤਾਂ ਫਰਕ ਪਊਗਾ ਹੀ। ਇਹਨਾਂ ਨੇ ਤਾਂ ਇੱਕ ਰੱਸਾ ਹੀ ਬੰਨ੍ਹਿਆ ਵਾ ਬਸ ਬਈ, ਇਹਦੇ ਉੱਤੇ ਗਾੜ੍ਹਾ, ਗਾੜ੍ਹਾ, ਗਾੜ੍ਹਾ। ਆ ਬੈਠਾ ਮੈਂ ਜਮਾਂ ਨਹੀਂ ਟੈਸਟ ਕਰਾਉਂਦਾ, ਨਾਲੇ ਨਾੜ ਬਲੌਕ ਹੋ ਕੇ ਮੌਤ ਆ ਕੇ ਵਿਖਾਵੇ। ਇਹਦਾ ਜਿੱਦੇ ਮਰਨਾ ਉਹਦੇ ਮਰ ਹੀ ਜਾਣਾ।
ਨਹੀਂ, ਲੱਤ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਆ, ਰੀਹ ਕਹਿੰਦੇ ਆ ਜਿਹਨੂੰ।
ਰੀਂਗਣ ਵਾ।
ਹਾਂਜੀ।
ਰੀਂਗਣ ਵਾ, ਇਹ ਇੱਕ ਇੱਥੇ ਨਾੜ ਹੁੰਦੀ ਹੈ, ਇੱਥੇ ਬੈਠੇ ਸੀ, ਮੇਰਾ ਚਾਚਾ ਕਿੱਧਰ ਗਿਆ? ਉਧਰ ਰੋਟੀ ਖਾਈ ਜਾਂਦਾ। ਸਭ ਤੋਂ ਵਧੀਆ ਇਹਦੇ ਤੇ ਜਿੱਥੇ ਇਹ ਜਮਾਂ ਖੁੱਚ ਦੇ ਥੱਲੇ ਹੁੰਦੀ ਹੈ, ਮੋਟੀ ਗੂਠੇ ਵਰਗੀ।
ਅੱਛਾ ਜੀ।
ਇਹਦੇ ਤੇ ਅੱਕ ਦੇ ਪੱਤੇ ਬੰਨ੍ਹਦਾ ਰਵੇ 3-4 ਦਿਨ।
ਅੱਛਾ ਜੀ।
ਇਹਦੇ ਨਾਲ ਹੀ ਫਰਕ ਪੈ ਜਾਂਦਾ।
ਦੇਸੀ ਦੇ?
ਦੇਸੀ ਅੱਕ ਹੁੰਦਾ ਜਿਹੜਾ। ਠੀਕ ਹੈ। ਉਸ ਦੇ। ਪਰ ਇਹਦਾ ਸਿਸਟਮ ਇਹ ਹੁੰਦਾ, ਐਂ ਚੱਲ ਕੇ ਐਂ ਆਉਂਦੀ ਹੈ।
ਹਾਂਜੀ।
ਐਂ ਨਹੀਂ ਵੀ ਜੇ ਇੱਥੋਂ ਕੇਰਾਂ ਤੁਸੀਂ ਸੈੱਟ ਕਰ ਲਈ, ਤੁਸੀਂ ਹਥਿਆਰ ਸੱਟ ਤੇ, ਐਂ ਹੋ ਕੇ ਐਂ ਆਊ।
ਦੋਨਾਂ ਲੱਤਾਂ ਵਿੱਚ ਦੀ।
ਹਾਂ, ਫਿਰ ਇੱਧਰ ਹੋਊਗੀ।
ਯਾਨੀ ਕਿ ਲਗਾਤਾਰ ਇਹਨੂੰ ਬੰਨ੍ਹਣੇ ਪੈਣਗੇ?
ਨਾ, ਹੁਣ ਗਰਮੀ ਹੈ, ਲਗਾਤਾਰ ਨਹੀਂ ਬੱਝਣੇ। ਅੱਕ ਦਾ ਪੱਤਾ ਖੁਸ਼ਕ ਵੀ ਹੁੰਦਾ ਤੇ ਗਰਮ ਵੀ ਹੁੰਦਾ, ਖੁੱਚ ਠਾ ਦੂ, ਫਿਣਸੀਆਂ ਹੋ ਜਾਣਗੀਆਂ। ਜਿਵੇਂ ਇੱਕ ਦਿਨ ਬੰਨ੍ਹ ਲਿਆ, ਇੱਕ ਦਿਨ ਸੰਨ੍ਹ ਛੱਡ ਲਿਆ। ਹਾਂ, ਉਵੇਂ ਬੰਨ੍ਹ ਲਿਆ ਮੁੜ ਕੇ।
ਠੀਕ ਹੈ ਬਾਈ, ਠੀਕ ਹੈ ਬਾਈ ਰਜਿੰਦਰ, ਧੰਨਵਾਦ ਬਾਈ ਬਹੁਤ ਬਹੁਤ, ਹਨਾ, ਆਪਣਾ ਰੌਣਕ ਮੇਲਾ ਤੁਸੀਂ ਲਾਇਆ ਤੇ ਸਾਰੇ ਜਿੰਨੇ ਵੀ ਭਰਾ ਆਪਣੇ ਬਜ਼ੁਰਗ ਬੁਲਾਏ ਆ ਬੱਕਰੀਆਂ ਵਾਲੇ, ਬਹੁਤ ਧੰਨਵਾਦ ਤੁਹਾਡਾ।
ਇਹਨੂੰ ਤਾਂ ਪੁੱਛ ਲਓ, ਕਈ ਵਾਰ ਕੋਈ ਬੰਦਾ ਹੁੰਦਾ ਵੀ ਮੈਂ ਆਇਆ ਸੀ, ਮੈਨੂੰ ਨਹੀਂ ਬੁਲਾਇਆ। ਹਾਂ। ਜੇ ਕੋਈ ਰਹਿੰਦਾ ਤਾਂ ਉਹ ਆ ਸਕਦਾ।
ਆਪਾਂ ਹੋਰ।